ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ? ਤੇ ਚੱਲਦੇ ਆਂ ਕੋਠੇ ਦੇ ਉੱਤੇ, ਦੇਖਦੇ ਆਂ ਕੀ ਗੱਲਬਾਤ ਚੱਲਦੀ ਪਈ ਆ। ਮੰਮੀ, ਰੋਟੀ ਦਾ ਖਾਣ ਨੂੰ ਭੁੱਖ ਲੱਗੀ ਨਾਲੇ ਮੈਨੂੰ।
ਹੁਣ ਤਾਂ ਦੋ ਘੰਟਾ ਕੁਛ ਨੀ ਮੇਰੇ ਕੋਲ ਨੀ ਮੇਰੇ ਪੰਗੇ ਹੁੰਦੇ ਤਾਂ ਮਿੰਟ ਮਿੰਟ ਬਾਅਦ ਕਰੀ
ਆਹ ਵੇਖ ਲਾ, ਆਹ ਵੇਖ ਲਿਆ ਸਾਲਾ, ਅਸੀਂ ਰੋਟੀ ਜੋਗੇ ਵੀ ਹੈ ਨਹੀਂ ਆ।
ਹਾਂ।
ਹੈਂ, ਬੋਲ ਕੁਛ।
ਕੀ ਕਹਿੰਦੀ? ਕੀ ਆ?
ਰੋਟੀ ਖਾਣੀ ਆ, ਕਹਿੰਦੀ ਮੈਂ ਰੋਟੀ ਨਹੀਂ ਦੇ ਸਕਦੀ।
ਹਾਂ,
ਠੀਕ ਆ ਭਰਾ, ਕੋਈ ਗੱਲ ਨਹੀਂ ਆ।
ਕੀ ਕਰਨਾ ਫਿਰ?
ਤੂੰ ਨਹੀਂ ਬੀਬੀ ਕਹਿ ਸਕਦੀ ਕੁਛ ਤੇ ਉਹਨੇ ਰੋਟੀ ਦਿੰਦੀ ਆ ਅਗਲੀ।
ਮੈਂ ਕੀ ਕਹਿਣਾ ਮੈਂ
ਕਹਿ ਮੇਰੇ ਤੇ ਆਪਣੀ ਰੋਟੀ ਔਖੀ ਹੋਈ ਪਈ ਆ। ਤੇ
ਉਹ ਬੋਲ ਪੈ ਗਿਆ ਰੋਟੀ ਦਾ।
ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਨੇ?
ਅਸੀਂ ਚੰਗੇ ਹਾਲ ਚਾਲ, ਤੁਸੀਂ ਸੁਣਾਓ ਆਪਣੇ।
ਆਏ ਹਾਏ ਹਾਏ, ਕਿਤੇ ਰੌਣਕੀ ਚਿਹਰਾ ਕਿਤੇ ਸਾਡੀ ਬੀਬੀ ਦਾ ਜਦੋਂ ਮੋਹਰੇ ਆਉਂਦਾ ਤੇ ਜਦੋਂ ਫਤਿਹ ਬੁਲਾਉਂਦੀ ਆ ਪਿਆਰ ਜੇ ਨਾਲ।
ਹਮ, ਹਾਂ,
ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਇਹ ਕਾਹਦੀ ਛਿੱਲ ਛਲਾਈ ਹੋ ਰਹੀ ਆ?
ਇਹ ਜੀ ਸੁਹਾਂਜਣਾ ਚਾਰ ਵਾਸਤੇ ਜੀ।
ਇਹ ਸੁਹਾਂਜਣਾ ਦਾ ਚਾਰ
ਤੇਰੀ ਮਾਂ ਤੇਰੀ ਮਾਂ ਚਾਰ ਤਾਂ ਪਾਉਂਦੀ ਰਹਿੰਦੀ ਨਾ ਕਹੇ ਨਾ ਕਹੇ।
ਇਹ ਵਧੀਆ ਹੁੰਦਾ ਆ ਸੁਹਾਂਜਣਾ ਦਾ ਚਾਰ?
ਆਹੋ, ਗਰਮ ਹੁੰਦਾ।
ਪਹਿਲੀ ਗੱਲ ਤੇ ਜਿਹੜੀਆਂ ਵੇਲਾਂ ਬੂਲਾਂ ਹੁਣ ਲੱਗੀਆਂ ਲਾ ਦੇਣੀਆਂ ਚਾਹੀਦੀਆਂ ਆ।
ਭਈ ਇਹ ਹੁਣ ਤੇਰੀ ਮਾਂ ਜਾਣੇ, ਮੈਂ ਮੈਂ ਇਹ ਤਾਂ ਲੱਗਣ ਡਈਆਂ ਦੇਖਾਂ।
ਇਹ ਹੁਣ ਇਹ ਜਲੂਸ ਹੀ ਲੱਗਦਾ ਪਿਆ ਹੈ ਵੈਸੇ ਤੇ ਕੁੱਲ ਮਿਲਾ ਕੇ। ਹਾਂ, ਹੈ ਬੀਬੀ ਤੂੰ ਵੀ ਘੱਟ ਨਹੀਂ ਹੈਗੀ।
ਨਹੀਂ, ਮੈਂ ਕੀ ਕਹਿਣਾ ਹੈ, ਮੈਂ ਘੱਟ ਕੀ ਕਰਨਾ ਮੈਂ।
ਫਿਰ ਮੈਂ ਸਾਰਾ ਦਿਨ ਇਹੀ ਸੁਣਨਾ ਸੀ ਵੀ ਆ ਮੈਨੂੰ ਆ ਅੱਗੇ ਰੱਖ ਦਿੱਤਾ।
ਮੈਂ ਕਦੋਂ ਸੁ- ਸੁਣਨਾ ਸੀਗਾ ਕਰਕੇ ਸੁਣਾਉਣਾ ਹੀ ਆ, ਹੋਰ ਕੀ ਕਰਨਾ ਫਿਰ?
ਮੈਂ ਕਰਾਉਂਦੀ ਨਹੀਂ।
ਨਾ ਕਰਾ, ਨਹੀਂ ਕਰਾਉਂਦੀ ਤਾਂ ਨਹੀਂ ਕਰਾਉਣਾ ਤਾਂ ਨਾ ਕਰਾ।
ਹਾਂ,
ਹਾਂ, ਮੈਂ ਮਿੰਨਤਾਂ ਨਹੀਂ ਕਰਦੀਆਂ।
ਆਹ ਬਹੁਤ ਬਹੁਤ ਹੋ ਗਿਆ।
ਹਾਂ, ਤਰਲੇ ਨਹੀਂ ਮੈਂ ਕਰਦੀ।
ਆਹ ਆਪਣਾ ਕੰਮ ਕਰ, ਪੋਚੇ ਪੋਚੇ ਲਾ।
ਨਾਲੇ ਨਾਲੇ ਕਰੋ ਤੇ ਨਾਲੇ ਫੇਰ ਗੱਲਾਂ ਸੁਣੋ। ਹੈਂ, ਮੈਂ ਟੌਰ ਮੈਂ ਟੌਰ ਸੀ ਹਾਂ ਮੈਂ।
ਮੈਂ ਤਾਂ ਤੈਨੂੰ ਕਹਿੰਦਾ ਟੌਰ ਨਾ ਰਿਹਾ ਕਰ, ਨਾ ਬਹੁਤਾ ਐਵੇਂ ਲਿਫਿਆ ਕਰ। ਆਹੋ, ਚੁੱਪ ਕਰ ਲਾ, ਜਿਹੜੇ ਤੈਨੂੰ ਫੜਾਉਂਦੀ ਫੇਰ ਲੱਗ ਪੈਣੀ ਤੂੰ।
ਮੈਂ ਨਹੀਂ ਕਿਹਾ ਕਿ ਮੈਂ ਇੱਥੇ ਮੰਜੇ ਤੇ ਲਿਆ ਕੇ ਰੱਖਣਾ ਹੀ ਆ ਸਮਾਨ, ਮੈਂ ਕਰਨਾ ਹੁੰਦਾ ਕੁਛ ਕੱਟਣਾ ਸਬਜ਼ੀ ਭਾਜੀ ਚਾ
ਤੇ ਤੁਸੀਂ ਉੱਪਰ ਕਿਉਂ ਲੈ- ਉਹ ਜਾਣ ਕੇ ਬੀਬੀ ਸਾਹਮਣੇ ਰੱਖਦੀ ਆ ਮੰਮੀ ਤੂੰ?
ਉੱਪਰ ਉੱਪਰ ਹੀ ਮੈਂ ਕੱਟੂੰਗੀ ਹੁਣ ਧੁੱਪੇ, ਮੈਂ ਛਾਵੇਂ ਕਿੱਥੇ ਅੰਦਰ ਅਹ, ਅੰਦਰ ਬਹਿ ਕੇ ਕਰਾਂ ਅੱਜ ਕੱਲ।
ਬੀਬੀ ਤੂੰ ਕਿਉਂ ਫੇਰ ਲੱਗ ਪੈਂਦੀ ਹੁੰਨੀ ਆਪ ਹੀ? ਨਾ ਕਰਿਆ ਕਰ, ਤੈਨੂੰ ਕਦਰ ਤੇ ਹੈ ਨਹੀਂ।
ਕੰਮ ਕੋਈ
ਇਹ ਇਹ ਕਿਸੇ ਛਾਪੇ ਪੂਰੀ ਹੁੰਦੀ ਆ, ਨਾਲੇ ਦੇ ਦਿੰਦੀ, ਨਾਲੇ ਫਿਰ ਕਹਿੰਦੀ ਮੈਂ ਨਹੀਂ ਕਿਹਾ ਮੈਂ
ਇਹ ਕਦਰ
ਕੰਮ ਕੋਈ ਕਰਨਾ ਨਹੀਂ ਤੇ ਮੈਂ ਉੱਚੀ ਆਵਾਜ਼ ਚ ਸੁਣਨਾ ਵੀ ਨਹੀਂ ਬੋਲਦੇ ਆ।
ਤਾਂ ਮੈਂ ਵੀ ਤਾਂ ਮੈਨੂੰ ਬੋਲ, ਮੈਂ ਤਾਂ ਅੱਗੇ ਨਹੀਂ ਬੋਲ ਹੁੰਦਾ, ਨਹੀਂ ਬੋਲ, ਨਾ ਨਾ ਨਹੀਂ ਬੋਲ ਹੁੰਦਾ ਮੇਰੇ
ਨਹੀਂ ਬੋਲ ਹੁੰਦਾ ਨਾ, ਕਿੱਥੇ ਬੋਲ ਹੁੰਦਾ ਆ?
ਅੱਕਾ ਯਾਰ, ਮੈਨੂੰ ਤੰਗ ਨਾ ਕਰ।
ਆ ਕਹਿੰਦੀ ਨਾ ਮੈਨੂੰ ਦੁਖੀ ਕਰਿਆ ਕਰ ਇੰਨਾ, ਤੂੰ ਮੈਨੂੰ ਬਹੁਤ ਦੁਖੀ ਕਰਦੀ ਆ।
ਰਾਮ ਜਾਦੀ
ਹਰਾਮਜ਼ਾਦੀ ਏਦਾਂ ਕਿਹਨੂੰ ਕਹਿੰਦੇ ਆ? ਇਹ ਇਹ ਇਹਨਾਂ ਵੀ ਪਤਾ ਕਿ ਇਹ ਕਿੱਡੀ ਕੁ ਮਾੜੀ ਗੱਲ ਆ।
ਬੀਬੀ ਮੇਰੇ
ਫਿਰ ਜਾ ਨਿਕਲ ਜਾ, ਨਹੀਂ ਮੂੰਹੋਂ ਨਿਕਲ ਜਾਂਦੀ ਤੇ ਫਿਰ ਕੀ ਕਰਾਂ?
ਜੇ ਮੈਂ ਸੁਣੀ ਜਾਂਦੀ ਆ ਦਾ ਮਤਲਬ ਨਹੀਂ, ਜੇ ਮੈਂ ਸੁਣੀ ਜਾਂਦੀ ਆ ਦਾ ਮਤਲਬ ਜੋ ਮਰਜ਼ੀ ਕਹੀ ਜਾਣਾ, ਏਦਾਂ ਨਹੀਂ ਮੈਂ ਸੁਣਨੀਆਂ।
ਗਲਾਸ ਨਾ ਡੋਲ ਦੀ ਥੱਲੇ
ਚਲੋ ਨੀ ਡੋਲਣਾ ਪਿਆ।
ਉਹ ਤੁਹਾਡੇ ਉਹ ਬੀਬੀ ਉਹ ਮਾਰਿਆ ਗਲਾਸ ਚੱਕ।
ਤੇ ਮੂੰਹ ਤੇਰਾ ਥੋੜਾ ਮੈਂ ਜਾਂ ਪਾਣੀ ਵੀ ਨਹੀਂ ਪੀਤਾ ਰੱਜ ਕੇ ਹੈ।
ਬੀਬੀ ਆਹ ਤੇ ਬਦਮਾਸ਼ੀ, ਨੀਰੀ ਬਦਮਾਸ਼ੀ ਆ ਇਹ।
ਇਹ ਦੇਖ ਲੈ, ਦੇਖ ਲੈ, ਦੇਖ ਲੈ, ਇਹ ਤੈਨੂੰ ਪਤਾ ਹੋ ਰਹੀ ਹੈ ਕਿ ਇਹ ਹੁਣ ਤੇਰਾ ਤੈਨੂੰ ਪਤਾ ਬੜੀ
ਇਹ ਕੋਈ ਘੱਟ ਬਦਮਾਸ਼ੀ ਵਾਲੀ ਗੱਲ ਨਹੀਂ ਹੈਗੀ। ਤੇਰ ਤੇਰਾ ਭਲਾ ਹੋ ਜੇ ਤੇਰਾ। ਇਹ ਜਿੰਨੀਆਂ ਸਫਾਈਆਂ ਜਿਹੜੀਆਂ ਰੱਖੀਆਂ ਜਾ ਰਹੀਆਂ, ਇਹ ਬੀਬੀ ਕਰਕੇ ਨਹੀਂ ਕੋਈ ਆ ਰਿਹਾ ਮੇਰੇ ਹਿਸਾਬ ਨਾਲ ਕੋਈ ਹੈ ਬੀਬੀ।
ਕੋਈ ਪਤਾ ਨਹੀਂ, ਰੱਬ ਜਾਣੇ।
ਉਦਾਂ ਤੇ ਝਾੜੂ ਪੋਚਾ ਲਾ ਕੇ ਨਹੀਂ ਰਾਜੀ
ਫੋਨ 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 ਫਾਨ ਕਰਨ ਲਈ ਅੱਗੇ ਆ ਆ ਖੁਸ਼ ਹੈ।
ਆ। ਪਰ ਅਬ ਦੇਖਿਆ ਖੁਸ਼ ਕਿੱਡੀ ਸੀ, ਖੁਸ਼ ਦੇਖਿਆ ਕਿ ਨਹੀਂ?
ਆਹੋ, ਇਹ ਕੋਈ ਹੈ ਸਹੀ, ਕੋਈ ਤੇ- ਕਾਲੇ ਚ ਧੋਲਾ ਹੈ ਸਹੀ ਕੋਈ।
ਬੜਾ ਉਦਾਂ ਕਹਿੰਦੀ ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਉਹਨਾਂ ਨੇ ਹਾਸਾ ਦੇਖਿਆ ਸੀ ਇਹਦਾ?
ਆ ਦੇਖਿਆ ਜਿਹੜਾ ਦੇਖਾ ਦੇਖ ਕਿੱਦਾਂ।
ਦੇਖ, ਸੱਚੀ ਦੱਸੀ।
ਹੱਸਣਾ ਹੀ ਆ। ਮੇਰੇ ਕੋਲ ਆਪਣੇ ਭਰਾ ਜਾਂ ਭਰਜਾਈ ਦਾ ਫੋਨ ਆਵੇ ਤੇ ਕੀ ਗੱਲ ਮੈਂ ਹੱਸਾਂ ਨਾ?
ਧੰਨ ਭਾਗ ਧੰਨ ਭਾਗ ਧੰਨ ਭਾਗ।
ਫੇਰ ਫੇਰ ਤਕਲੀਫ ਕਿਉਂ ਹੁੰਦੀ ਹੈ? ਉਹ ਗਲਾਸ ਮੈਂ ਨਹੀਂ, ਗਲਾਸ ਮੈਂ ਪਾਣੀ ਆਪੇ ਪੀਣ ਨੂੰ ਦਿੱਤਾ ਤੇ ਆਪੇ ਲਾ ਆਪੇ ਕਰਨ ਆ ਡੋਲ ਨਾ ਦੇਈ। ਕੀ ਗੱਲ ਮੈਂ ਡੋਲਣ ਵਾਸਤੇ ਰੱਖਿਆ ਸੀ?
ਨਹੀਂ, ਮੈਂ ਪੀਣਾ
ਮਤਲਬ ਚੁੱਪ ਰਹਿਣਾ ਨਹੀਂ, ਗੱਲ ਤੇ ਆ ਆ।
ਮੈਂ ਪੀਣਾ ਸੀਗਾ ਅਜੇ ਹੈ ਤਾਂ ਨਹੀਂ ਤੇ ਇਹ ਪੀਣਾ ਸੀ ਮੈਂ ਮੈਂ ਥੋੜਾ ਪੀਤਾ, ਚੱਕ ਚੱਕ ਉਹ ਸੜਕ ਤੇ ਮਾਰ ਚੁੱਕ ਕੇ।
ਪੀ ਲਿਆ ਸੀਗਾ ਤੇ ਮੈਂ ਤਾਂ ਹੀ ਚੁੱਕ ਕੇ ਮਾਰਿਆ।
ਹਾਂ
ਆਹ ਕੀ ਚਾਹ ਡੋਲ ਲਈ ਉੱਤੇ?
ਖਰੇ ਹਾਂ, ਇਹ ਕਿਸੇ ਨੇ ਡੁੱਲੀ ਆ,
ਓਹੋ, ਆਏ ਹਾਏ, ਦਾਗ ਲੱਗ ਗਏ।
ਏ
ਉਹ ਜਿਹੜੇ ਪੀਣ ਲੱਗੀ ਉਹਲੇ ਡੁੱਲੀ ਹੋਣੀ, ਧੋ ਸਟ ਇੰਨਾ ਕੁ, ਮੈਨੂੰ ਤਾਂ ਪਤਾ ਵੀ ਨਹੀਂ ਕਿਸੇ ਡੁੱਲੀ ਹੈ।
ਬੀਬੀ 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 ਸਵੇ ਸਵੇਰੇ ਮੈਨੂੰ ਪਤਾ ਕੀ ਕਹਿੰਦੀ ਮੰਮੀ?
ਇਹ ਧੋ ਦੇ ਇੰਨਾ ਕੁ ਫੜ, ਧੋ ਦੇ ਅੜੀਏ।
ਨਹੀਂ ਧੋਣੀ।
ਇਹ ਕਿੱਦਾਂ ਡੁੱਲ ਗਈ? ਮੈਨੂੰ ਤਾਂ ਪਤਾ ਨਹੀਂ ਕਿਸੇ ਨੇ, ਇਹ ਹੁਣ ਡੁੱਲੀ ਹੋਊਗੀ। ਮੈਂ ਤਾਂ ਚੁੱਕੇ ਮੈਂ ਤਾਂ ਲਿਆ ਹੀ ਨਹੀਂ ਇਹ।
ਮੈਂ ਡੋਲੀ ਜਾਣ ਕੇ ਡੋਲੀ ਉੱਤੇ। ਜਦੋਂ ਮੈਂ ਚਾਹ ਫੜਾਈ ਸੀ ਨਾ ਹੁਣ ਲਿਆ ਕੇ, ਉਦੋਂ ਡੋਲੀ ਸੀ।
ਓਹੋ, ਆ ਵੇਖਿਆ ਆ।
ਨਹੀਂ, ਉਹਲੇ ਤਾਂ ਇੱਧਰ ਪਿਆ ਸੀ ਇਹ।
ਉਹ ਮੈਂ ਉੱਤੇ ਤਾਂ ਹੀ ਡੋਲ ਦਿੱਤੀ ਉੱਥੇ।
ਚੱਲ ਫਿਰ ਧੋ
ਐਦਾਂ ਦੇ ਕੰਮ ਕਰਨੇ ਹੁਣ ਮੈਂ।
ਧੋ ਫੇ ਹੁਣ, ਚੱਲ ਧੋ।
ਧੋ ਹੁਣ।
ਕਿਉਂ ਧੋਵਾਂ?
ਬੀਬੀ ਧਵਾਉਣੀ ਆ ਹੁਣ, ਜੇ ਨਾ ਧਵਾਈ ਤੇ ਫੇਰ ਸਮਝ ਲੈ ਬਦਮਾਸ਼ੀ ਮੁੱਕ ਗਈ ਆਪਣੀ।
ਬਦਮਾਸ਼ੀ ਭਰਾਵਾ ਕਾਹਦੀ ਰਹਿਣ ਦਿੰਦੀ ਹੈ ਇਹ ਨਹੀਂ ਰਹਿਣ।
ਧੋ ਕੇ ਦੱਸਾਂਗਾ ਹੁਣੇ ਹੀ।
ਅਦੇ ਵਿੱਚ ਚਪੇੜਾ ਪ੍ਰੇਮ ਤੇਰਾ ਲੱਖ ਦਾ ਤੇ ਉਹਦੀ ਨੂੰਹ ਦਾ ਤੇਰਾ, ਇਹ ਨੂੰਹ ਦਾ ਕੰਮ ਹੈ।
ਦੇਖ ਲਾ, ਐਦਾਂ ਕੀਤਾ।
ਆ ਕਹਿੰਦੀ ਆ ਦੇ ਆ ਦੇਖ ਲਾ, ਆਹੋ ਆ ਦੇਖ ਲਾ ਕੀਤਾ ਤੂੰ
ਨਹੀਂ ਯਾਰ, ਭੈਣ ਚੋ
ਓਏ ਕਿਸੇ ਨੇ ਦੇਖਿਆ ਮੈਨੂੰ ਚਪੇੜ ਮਾਰਦਿਆਂ?
ਨੀ।
ਮੈਂ ਕੈਮਰਾ ਨਹੀਂ ਇੱਧਰ ਕੀਤਾ, ਨਹੀਂ ਤੇ ਪਤਾ ਲੱਗ ਜਾਣਾ ਸੀ ਹੁਣੇ ਹੀ। ਬੀਬੀ ਕੀਤਾ ਨਾ ਇਹਨੇ ਐਦਾਂ ਟੁੱਟ ਕੇ ਪਈ ਆ ਨਾ।
ਹਾਂ, ਕਹਿੰਦੀ ਕਈ ਦਿਨ ਟੁੱਟ ਗਏ ਤੇਰੇ ਹਾਸੇ ਨੂੰ ਕੀ ਕਰੀਏ ਹੈਂ?
ਮੈਨੂੰ ਸਵੇਰੇ ਪਤਾ ਹੀ ਕਹਿੰਦੀ, ਕਹਿੰਦੀ ਤੂੰ ਚਾਹ ਤੜਕੇ ਦੀ ਆਦਤ ਪਾਤੀ ਹੈ, ਤੂੰ ਮੇਰੇ ਗਲ 'ਚ ਸਿਆਪਾ ਪਾਤਾ, ਮੈਨੂੰ ਤੜਕੇ ਨਹੀਂ ਉੱਠਿਆ ਜਾਂਦਾ ਮੇਰੇ।
ਹੈਂ ਬਹੁਤ ਉੱਠਦੀ ਹੈ ਤੜਕੇ ਬਹੁਤ।
ਉਹ ਮੈਂ ਹੈ ਕਹਿੰਦੀ ਮੇਰੇ ਤੂੰ ਵੀ ਨਾ ਦਿਆ ਕਰ, ਸੱਤ ਅੱਠ ਵਜੇ ਦਿਆ ਕਰ, ਇੰਨੀ ਜਲਦੀ ਨਾ ਦੇ।
ਚੱਲ ਤਾਂ ਵੀ ਕੋਈ ਗੱਲ ਨਹੀਂ, ਮੈਂ ਤਾਂ ਜਿਹੜੇ ਮੇਰੇ ਮੈਂ ਤਾਂ ਪੀ ਲੈਣੀ ਆ।
ਮੈਂ ਕਿਹਾ ਮੈਂ ਬੀਬੀ ਧਵਾਉਣੀ ਆ, ਦਬਕਾ ਮਾਰ ਇਹਨੂੰ ਕਹ, ਇਹਨੂੰ ਕਹ ਛੇਤੀ
ਆ ਧੋ ਪਹਿਲਾਂ, ਧੋ ਉੱਠ ਕੇ। ਇਹ ਤੂੰ ਤੂੰ ਇਹ ਡੋਲੀ ਹੁਣੀ, ਮੈਨੂੰ ਤਾਂ ਪਤਾ ਹੀ ਨਹੀਂ।
ਨਹੀਂ ਧੋਣੀ, ਨਹੀਂ ਧੋਣੀ।
ਆ ਲੈ।
ਧੋਣੀ ਪੈਣੀ ਆ, ਇਹ ਧੋਣੀ ਪੈਣੀ ਤੈਨੂੰ।
ਕੀ ਗੱਲ, ਮੈਂ ਡਰਦੀ ਆ ਕਿਤੇ?
ਮੈਂ ਦੇਖਦਾ ਭਲਾ ਵੀ ਆ ਜਾਂਦੀ ਹੈ ਦੋ ਮਿੰਟ ਚ ਕਿ ਨਹੀਂ।
ਇਹ ਉਂਗਲਾਂ ਰੱਦੋ ਹੰਡੇ ਹੱਥ ਕਰੇ ਕਿਉਂ ਦੋ
ਬੀਬੀ ਤੇਰੀ ਗੱਲ ਮੰਨਦੀ ਹੈ ਨਹੀਂ ਕੋਈ ਤੇ।
ਨਾ, ਕੋਈ ਨਹੀਂ ਮੰਨਦੀ। ਹੁਣ ਮੈਨੂੰ ਉੱਠ ਕੇ ਜਾਣਾ ਤੇ ਧੋਣ ਲੱਗੀ ਆ ਦੇਖੀ, ਸ਼ਰਮ ਹੈ
ਜੇ ਦਾਗ ਲੱਗੇ ਤੇ ਕੀ ਹੋ ਗਿਆ?
ਆਹੋ,
ਮੌਤ ਨੂੰ ਕਿਉਂ ਆਵਾਜ਼ਾਂ ਮਾਰ ਲਈਆਂ?
ਤੇ ਧੋ ਤੇ ਧੋਣੀ ਨਹੀਂ ਗੀ।
ਵਿੱਚ ਹੀ ਵੜ ਗਈ ਚੁੰਨੀ ਦੇ ਵੀ, ਚੁੰਨੀ ਨੂੰ ਦਾਗ ਕਿੱਦਾਂ ਲੱਗ ਗਿਆ।
ਆਹ ਜਿਹੜੇ ਦਾਗ ਲੱਗੇ ਨਾ ਹੁਣ ਇਹ ਵੀ ਮਟੇਲਾ ਧੋ ਕੇ ਇਹਨਾਂ ਨੂੰ ਮਟੇਲਾ।
ਤੂੰ ਲਿਆਉਣ ਤਾਂ ਨਹੀਂ ਕਰੀ, ਮੀਟ ਮੀਟ ਹੋ ਗਏ ਉਹਨੇ, ਪਤਾ ਨਹੀਂ ਮੈਨੂੰ ਕੀ ਪਤਾ।
ਜਦੋਂ ਕਰੀਮ ਹੁਣ ਦੇਖਿਆ ਤਾਂ ਦਿਲ ਕਰਦਾ ਵੀ ਕਰੀਮ ਆ ਉਦੋਂ ਉਹਲੇ ਕਹਿੰਦੀ ਮੇਰੇ ਲਾ ਨਾ।
ਆ ਹੁਣ ਕਰੀਮ ਦਾ ਚੇਤਾ ਆ ਗਿਆ ਨਾ, ਲਾਉਣੀ ਆ ਕਰੀਮਾਂ ਹੁਣ। ਨਹੀਂ, ਆ ਚੁੰਨੀ ਦਾ ਦਾਗ ਤੇ ਚੱਲ ਧੋ ਲਾਂਗੇ। ਆੜੇ ਹੁਣ ਝੁਰੜੀਆਂ ਪੈ ਗਈਆਂ ਆ, ਜਿਹੜਾ ਹੁਣ ਆ ਸ਼ਕਲੋਂ ਕੀ ਹੁਣ ਹੋ ਗਈ ਐ।
ਉਹ ਬਾਬਾ ਧੋ, ਮੇਰਾ ਹੱਥ ਬੜਾ ਮੇਰਾ ਹੱਥ ਬੜਾ ਦੁਖਣ ਡਿਆ, ਖਰੇ ਕੀ ਗੱਲ ਆ।
ਲਾਲਾ ਪੂਚਾ
ਇਹਦੇ ਨਾਲ ਖਰੇ ਪਤਾ ਨਹੀਂ ਸੁਹਾਗਣੇ ਤਾਂ ਨਹੀਂ ਦੁਖਣ ਡਿਆ।
ਪਹਿਲਾਂ ਤਾਂ ਨਹੀਂ ਧੋਦੇ।
ਆ ਤਾਂ ਨਹੀਂ ਦੁਖਦਾ, ਸਾਰਾ ਪੋਟੇ ਦੁਖਣ ਡੇ ਸਾਰੇ, ਪਤਾ ਨਹੀਂ ਕੀ ਗੱਲ ਆ।
ਹੂੰ ਆ ਪਤਾ ਨਹੀਂ ਕੀ ਹੋ ਗਿਆ ਹੁਣ।
ਨਹੀਂ ਨਹੀਂ
ਕਹਿੰਦੇ ਪੋਟੇ, ਕਹਿੰਦੇ ਵੀ ਪੋਟੇ, ਹਾਂ ਅਮਰਤ ਕਹਿੰਦੇ ਪੋਟੇ ਦੁਖਣੇ ਚੰਗੇ ਨਹੀਂ ਹੁੰਦੇ।
ਸਾਰੇ ਸਰੀਰ ਦਾ ਅੰਗ ਹਰ ਇੱਕ ਦੁਖਦਾ ਆ। ਚੰਗੇ ਨਹੀਂ ਹੁੰਦੇ।
ਹੁਣ ਹੈਂ
ਮੈਂ
ਪਤਾ ਨਹੀਂ ਗਾ।
ਹੁਣ ਤੇ ਕੋਈ ਲੱਗਦਾ ਕੋਈ ਫਿਕਰ ਪੈ ਗਿਆ ਮੈਨੂੰ।
ਮੈਂ ਤੇ ਆਪ ਡਰ ਮੈਂ ਤੇ ਆਪ ਡਰ ਲੱਗਣ ਦਿਆ ਆ।
ਤਾਂ ਡਰ ਲੱਗਣਾ ਹੀ ਤੇ ਡਰ ਲੱਥਣਾ ਹੀ ਹੈ ਤੁਹਾਡਾ।
ਹੈਂ, ਇਹ ਕੀ ਗੱਲ
ਡਰ ਕਿੰਨੇ ਕਿਤੇ ਡਰਨਾ ਆ ਲਿਆ ਧੋ ਕੇ ਪਰੇ ਉਧਰ। ਹਾਂ,
ਤੇਰੇ ਸਿਰ ਤੇ ਖਾਲੀ ਖਲੋ ਜਾਂਦੀ ਬੀਬੀ।
ਇਹ ਅੱਗੇ ਮੈਨੂੰ ਚਪੇੜਾ ਘੂਰਦੀ ਸੀ। ਤੂੰ ਸ਼ਰਮ ਹੈ ਜਿਹੜੇ ਨੇੜੇ ਚਪੇੜਾ ਘੂਰਨ ਡਈ ਮੈਨੂੰ।
ਨਹੀਂ ਯਾਰ ਬੀਬੀ, ਐਵੇਂ ਇਲਜ਼ਾਮ ਨਾ ਲਾ ਮੇਰੀ ਮੰਮੀ ਤੇ।
ਮੈਂ ਕਿਹਾ ਏਦਾਂ
ਆ? ਦੇਖ ਲੈ, ਮੈਂ ਸਵੇਰ ਦਾ ਇੰਨਾ ਕੁਝ ਕੀਤਾ ਤੇ ਕਹਿ ਤਾ ਵੀ ਚਪੇੜਾਂ ਕੋ ਚਪੇੜਾਂ ਮਾਰਦੀ, ਕਿਸੇ ਨੇ ਦੇਖਿਆ ਚਪੇੜਾਂ ਮਾਰਦਿਆਂ?
ਆਹ
ਮੈਂ ਤਾਂ ਦੇਖਿਆ ਨਹੀਂ।
ਫਿਰ ਜਦੋਂ ਜਿੱਥੇ ਬੇਬੇ ਇੰਨੀ ਝੂਠ ਬੋਲੂਗੀ ਤਾਂ ਉੱਥੇ ਮੈਂ ਫਿਰ ਮੈਂ ਬਖਸ਼ੂਗੀ?
ਆਹ ਸੇ ਸਿਰ ਗੱਲ ਆ ਮੰਮੀ, ਤੂੰ ਨਹੀਂ ਬਖਸ਼ਣਾ।
ਇਹ ਲੈ, ਦੇਖ ਲੈ, ਦੇਖ ਲੈ।
ਆਹ, ਉਹ ਸੱਚੀ ਆ ਮੰਮੀ ਬੀਬੀ।
ਮੈਂ ਕਿਹਾ ਤੂੰ ਦੇਖਿਆ ਨਹੀਂ ਨਾ,
ਨਹੀਂ
ਆ ਸਵੇਰ ਦਾ ਕੀ ਕੁਝ ਕੀਤਾ ਮੈਂ ਦੱਸਾਂ ਪਹਿਲਾਂ?
ਦੇਖ ਲੈਂਦੇ ਵੀ ਇਹ
ਹੈਂ ਹੈਂ, ਆਹ ਮੁੱਲ ਹੈ ਮੇਰਾ।
ਆ ਕਈ ਕੁਛ ਕੀਤਾ, ਸਹੀ ਗੱਲ ਆ, ਪਰ ਬੇਕਦਰ ਆ ਯਾਰ, ਬੇਕਦਰੇ ਬੰਦੇ ਨਾਲ ਨਹੀਂ ਰਹਿਣਾ ਚਾਹੀਦਾ। ਪਤਾ ਨਹੀਂ ਕਿੱਦਾਂ ਕੱਟ ਲੀਆਂ ਮੰਮੀ ਤੂੰ।
ਨਾ। ਮੰਮੀ ਤਾਂ ਖਰੇ ਕਿੱਦਾਂ ਕੱਟਦੀ ਹੈ, ਪਤਾ ਨਹੀਂ ਰੱਬ ਜਾਣੇ ਕਿੱਦਾਂ ਕੱਟਦੀ। ਮੈਨੂੰ ਫਾਇਲ ਆਇਆ ਮੈਂ।
ਆ ਗਿਆ ਹੁਣ ਆਪਣਿਆਂ ਦਾ ਫੋਨ, ਜੇ ਦੇਲਾ ਚੁੱਪ ਹੋ ਗਈ ਨਾ ਮਿੰਟ 'ਚ ਹੀ। ਜ਼ਿਲ੍ਹੇ ਫੋਨ ਆ ਗਿਆ, ਉਦਾਂ ਉਦਾਂ ਵਿਹਲੀ ਆ।
ਮੈਂ ਚੋਰੀ ਚੋਰੀ ਕਰਨਾ ਫੋਨ ਤੁਹਾਡੇ ਤੇ, ਚੋਰੀ ਤੁਹਾਡੇ ਸਾਹਮਣੇ ਨਹੀਂ ਕਰਨਾ।
ਚੱਲ ਠੀਕ ਆ, ਨਾ ਕਰ, ਚੁੰਨੀ ਤੇ ਫੜਾ ਉਰੇ।
ਚੁੰਨੀ ਤੋਂ
ਇਹ ਇਹਨੂੰ ਕੀ ਕਰਾਂ,
ਉਹ ਉਹ ਆ ਹੱਥ ਕਿੱਦਾਂ ਲਾਇਆ ਬਾਲ ਨੂੰ?
ਕੀ ਕਰਾਂ?
ਮੈਂ ਖੇਡਣ ਵਾਸਤੇ ਦਿੱਤਾ ਨਾ, ਸੁੱਟਿਆ ਕਿਉਂ?
ਅੱਛਾ, ਮੈਂ ਖੇਡਣਾ ਹੈ।
ਆਹੋ,
ਆ, ਹੁਣ ਮੈਂ ਖੇਡਣ ਜੋਗੀ ਉੱਦਾਂ ਖਿਡਾਉਣ ਲੱਗੀ ਹੁਣ ਮੈਨੂੰ ਇਹ। ਹਾਂ,
ਆ ਫੇਰ ਗਈ ਲੈਣ ਬੀਬੀ, ਆ ਵੇਲਾ ਹਟਦੀ ਨਹੀਂ ਪਈ ਮੰਮੀ।
ਬੜਾ ਕੁਛ ਕਹਿੰਦੀ ਤੂੰ।
ਲੈ ਆ ਦੋਵੇਂ ਜਣੀਆਂ ਖੇਡੀਏ,
ਆਹ ਫੇਰ ਲੈ।
ਆ ਮੇਰੇ ਕੋਲ ਨਾਂ ਲਿਆ ਕੁਲਦੀਪ, ਮੈਨੂੰ ਨਾ ਏਦਾਂ ਨਾ ਸਤਾਈ ਮੈਨੂੰ, ਨਾ ਸਤਾਈ, ਹਟ ਜਾ, ਨਾ ਸਤਾਈ।
ਦੋਵੇਂ ਜਣੀਆਂ ਖੇਡੀਏ। ਲੈ ਤੂੰ ਮੇਰੇ ਨਾਲ ਸੁੱਟ, ਦੋਵੇਂ ਖੇਡੀਏ। ਪਰ ਹੁਣ ਕੋ ਲੱਗ
ਹੋਰ ਜੀ ਕਿੱਦਾਂ ਆ ਦੇਖਿਆ
ਯਾਰ ਆ ਤੇ ਆ ਤੇ ਬੀਬੀ ਆ ਤੇ ਤਸ਼ੱਦਦ ਆ ਨੀਰਾ।
ਹੈਂ?
ਇਹ ਕਿੱਦਾਂ ਕੂ ਆਹੋ ਤੇ ਕਿੱਦਾਂ ਕੂ
ਜਿਹੜਾ ਜਿਹੜਾ ਫਿਰ ਮੈਂ ਬੋਲੀ ਤਾਂ ਫਿਰ ਇਹਨੂੰ ਗੁੱਸਾ ਲੱਗਣਾ। ਫਿਰ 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 ਕਹਿੰਦੀ ਮੈਨੂੰ ਏਦਾਂ ਬੋਲਿਆ, ਏਦਾਂ
ਕਿ
ਮੈਂ ਮੈਂ ਖੇਡਣ ਨੂੰ ਕਹਿਣ ਡਈ ਤੇ ਰੋਣ ਕਿਉਂ ਆਉਂਦਾ ਆ?
ਬੋਲਿਆ।
ਰੋਣ ਕਿਉਂ ਆਉਂਦਾ ਮੈਨੂੰ ਦੱਸ?
ਤਾਂ ਮੈਂ ਖੇਡਦੀ ਆ, ਮੈਂ ਖੇਡਾਂ ਖੁੱਡਾਂ ਨਹੀਂ ਕੀਤੀ ਮੈਂ
ਮੈਂ ਖੇਡਣ ਨੂੰ ਕਹਿਣ ਡਈ ਆ ਨਾ,
ਯਾਰ ਹੁਣ ਬੀਬੀ ਦੀ ਉਮਰ ਕੋ ਖੇਡਣ ਦੀ ਆ?
ਹੂੰ
ਹੈਂ, ਲੋਕਾਂ
ਕਿਉਂ ਖੇਡ ਨਹੀਂ ਸਕਦੇ ਆਪਾਂ?
ਇਹ ਇਹ ਚ ਹਿੰਮਤ ਹੈ, ਖੇਡ ਤੂੰ ਜਾ ਕੇ।
ਲੋਕ ਲੋਕਾਂ ਨੇ
ਲੈ ਲੜ ਲੈ ਤੂੰ ਜਿੰਨਾ ਲੜਨਾ ਲੜ ਲੈ। ਗੇਂਦ ਲਿਆ ਕੇ ਰੱਖ ਦੇ ਪਹਿਲਾਂ। ਤੇ ਤੈਨੂੰ ਇੰਨਾ ਪਤਾ ਵੀ ਮੈਂ ਗੇਂਦਾਂ ਖੇਡਦੀ ਹਾਂ।
ਅੱਜ ਮੇਰਾ ਬੋਲਣ ਨੂੰ ਜੀ ਨਹੀਂ ਕਰਨ ਡਿਆ, ਪਤਾ ਨਹੀਂ ਪੋਟਿਆਂ ਨੂੰ ਕੁਝ ਹੋਣ ਡਿਆ ਬੇਬੇ ਦੇ ਨੂੰ ਅੱਜ।
ਆਹੋ ਸਾਡਾ ਤੇ ਆਪਣਾ ਨੀ ਦਿਲ।
ਹਾਂ, ਤੇਰੇ ਦਿਲ ਦਾ ਬਹੁਤ ਕ- ਓਦਾਂ ਕਹਿੰਦੀ ਮੈਂ ਸੁੱਖਣਾ ਸੁੱਖਦੀ ਵੀ ਕਿਹੜੀ ਵੇਲੇ ਜਾਵੇ ਜਾਵੇ।
ਉਹ ਤਾਂ ਮੁੱਦਾ ਸੁੱਕਦੀਆਂ ਹੀ ਆ।
ਹਾਂ ਤਾਂ ਫੇਰ ਤਾਂ ਤੈਨੂੰ ਹੁਣ ਕੀ ਹੋਣ ਲੱਗ ਪਿਆ ਵੀ?
ਫਿਰ ਉਹ ਉਹ ਚਲੋ ਕੋਈ ਸਬਜ਼ੀ ਕੱਟ ਦਿੰਦੀ।
ਹਾਂ, ਐਵੇਂ ਇਹ ਨਹੀਂ, ਝੂ ਝੂਠੀਆਂ ਗੱਲਾਂ ਨਾ ਕਰਿਆ ਕਰ, ਸੱਚੀਆਂ ਕਰਿਆ ਕਰ।
ਨਹੀਂ, ਪਤਾ ਕੀ ਹੈ, ਲੋਕੀ ਤੇ ਕਰਦੇ ਨਾ,
ਬੀਬੀ ਇਹਨੇ ਤੇਰਾ ਸਤਿਕਾਰ ਕੀਤਾ ਮਾੜਾ ਮੋਟਾ ਜ਼ਿੰਦਗੀ 'ਚ ਕਿ ਨਹੀਂ?
ਨਾ ਨਾ, ਇਹ ਮੈਨੂੰ ਤਾਂ ਮੇਰੀ ਤਾਂ ਇਹਨੇ ਗੱਲ ਕੋਈ ਮੰਨੀ ਨਹੀਂ ਨਾ।
ਨਹੀਂ ਨਹੀਂ ਕੀਤਾ,
ਮੈਨੂੰ ਮੇਰੇ ਮੈਨੂੰ ਬਾਜ ਨਹੀਂ ਇਹ ਦਿੰਦੀ, ਬਾਜਾਂ ਮਾਰਿਆ।
ਨਹੀਂ ਕੀਤਾ, ਮਤਲਬ ਸਾਰੀ ਜ਼ਿੰਦਗੀ ਇਹਨੇ ਨਹੀਂ ਤੇਰੀ ਈਨ ਮਾਸਾ ਨਹੀਂ ਮੰਨੀ।
ਨਾ ਨਾ, ਮੈਂ ਦੇ ਲੈ ਭੈਣਾਂ ਵਾਂਗੂ ਅਸੀਂ ਰਹੀਆਂ, ਪਰ ਇਹਨੇ ਮੇਰਾ ਤਾਂ ਫਿਰ
ਤੇ ਜੇ ਭੈਣਾਂ ਹੋਊਗੀ ਤਾਂ ਫੇਰ ਫੇਰ ਕਿੱਥੇ ਆ ਗਈ ਗੱਲ ਵੀ ਮੇਰੀ ਇਹ ਹੈ ਨਾ? ਜੇ ਇੱਕ ਪਾਸੇ ਭੈਣਾਂ ਇਹ ਕਹਿ ਨਹੀਂ ਭੈਣਾਂ ਵਰਗੀਆਂ, ਇੱਕ ਪਾਸੇ ਤੂੰ ਕਹਿੰਦੀ ਆ ਵੀ ਨਹੀਂ ਮੈਨੂੰ ਇਹਨੇ।
ਆਹੋ, ਪਰ ਤੂੰ ਮੇਰੀ ਤੂੰ ਮੇਰੀ ਗੱਲ ਨਹੀਂ ਮੰਨੀ ਕੋਈ ਵੀ ਸਾਰੀ ਉਮਰ।
ਤੇ ਬੀਬੀ ਤੂੰ ਇਹਦੀਆਂ ਸਾਰੀਆਂ ਮੰਨੀਆਂ?
ਮੈਂ ਇਹਦੀਆਂ ਸਾਰੀਆਂ ਮੰਨੀਆਂ।
ਅੱਛਾ, ਇਹਨੇ ਸਾਰੀਆਂ ਮੰਨੀਆਂ ਤੇ ਮੰਮੀ ਨੇ ਨਹੀਂ ਮੰਨੀ।
ਇਹ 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 ਪਸੰਦ ਰੱਖਦੀ ਸੀ ਕਿਸੇ ਨੂੰ, ਇਹ ਤਾਂ ਪੁੱਛਣਾ ਲੈ।
ਅਹ ਇਹਨਾਂ ਨਖਰਾ ਉੱਚਾ ਸੀਗਾ।
ਇਹਦਾ ਨਖਰਾ ਉੱਚਾ ਸੀਗਾ ਕਿ ਜਿੱਦਾਂ ਮਤਲਬ ਪੇਕੇ ਘਰੋਂ ਵਧੀਆ ਸੀਗੀ ਤਾਂ ਕਰਕੇ ਨਖਰਾ ਉੱਚਾ ਸੀਗਾ ਕਿ ਜਿੱਦਾਂ ਪੇਕੇ ਇਹਦੇ ਵਧੀਆ ਸੀਗੇ?
ਬੜਾ ਬਹੁਤ ਬਹੁਤ ਬੜਾ। ਇਹ ਪੇਕੇ ਦਾ ਚੱਲ ਵਧੀਆ ਸੀ, ਕੋਈ ਗੱਲ ਨਹੀਂ।
ਅੱਛਾ, ਫਿਰ ਨਖਰਾ ਇੰਨਾ ਉੱਚਾ ਕਿਉਂ ਸੀਗਾ?
ਇਹਦੇ ਵਿੱਚ ਹੀ ਹੋਏਗਾ, ਕੀ ਪਤਾ ਵੀ।
ਪੇਕਿਆਂ ਦੇ ਸਿਰ ਤੇ ਮੈਂ ਕਰਦੀ ਸਾਰਾ ਕੁਛ, ਨਹੀਂ ਤੇ ਇਹੋ ਜਿਹੀ ਬੁੱਢੀ ਨੂੰ ਕੋਈ ਕਾਬੂ ਕਰਨਾ ਸੌਖਾ ਸੀ ਕਿਤੇ?
ਅੱਛਾ, ਸਾਰੀਆਂ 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 ਪੇਕਿਆਂ ਦੇ ਸਿਰ ਤੇ ਕਰਦੀਆਂ, ਸਾਰਿਆਂ ਨੂੰ ਪੇਕਿਆਂ ਦਾ ਮਾਣ ਹੈ, ਤੈਨੂੰ ਇਕੱਲੀ ਨੂੰ ਨਹੀਂ।
ਉਹ ਤੇਰਾ
ਅੱਛਾ, ਨਾ ਮੇਰੇ ਪੇਕਿਆਂ ਨੇ ਕੀ ਕਰਨਾ ਹੈਗਾ?
ਉਹ ਤੇਰੇ ਪੇਕਿਆਂ ਨੇ ਕੀ ਕੀਤਾ?
ਮੇਰੇ ਪੇਕਿਆਂ ਨੇ ਕੀ ਕਰਨਾ ਹੈਗਾ?
ਕੁਛ ਨਹੀਂ ਕੀਤਾ,
ਮੇਰੇ ਪੇਕਿਆਂ ਨੇ ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ।
ਗਰੀਬ ਆ ਉਹ ਵਿਚਾਰੇ, ਉਹ ਗਰੀਬ ਆ।
ਚੱਲ ਮੈਂ ਏਦਾਂ ਤਾਂ ਨਹੀਂ ਕਹਿੰਦੀ, ਹੈ ਤਾਂ ਸਾਰਾ ਕੁਝ ਕਰਦੇ, ਕੁਛ ਨਹੀਂ।
ਨਾ ਕਰਦੇ ਕੁਛ ਨਹੀਂ, ਕਰਦੇ ਨਹੀਂ ਕੁਛ। ਇਹ ਤਾਂ ਹੁਣ ਮੈਨੂੰ ਪਤਾ ਜਾਂ ਮਹਾਰਾਜ ਨੂੰ ਚ ਪਤਾ ਵੀ ਕੀ ਕੀ ਮਹਾਰਾਜ ਉਹ ਉਹ ਤਾਂ ਦੇਖਦਾ,
ਮਹਾਰਾਜ ਕਿੱਥੋਂ ਆ ਜਾਂਦਾ?
ਉਹ ਨਿਉ ਉਹਦੇ ਘਰ ਆ।
ਉਹਦੇ ਘਰ ਹੀ ਤਾਂ ਨਹੀਂ ਉਹ ਸਾਰਾ ਉਹ ਉਹਦੇ ਘਰ ਆ, ਉਹ ਦੇਖਦਾ ਸਾ ਚੰਗੇ ਚੰਗੇ ਨੂੰ ਮਾੜੇ ਨੂੰ, ਉਹ ਸਾਰਿਆਂ ਨੂੰ ਦੇਖਦਾ ਉਹ ਸਾਰੇ।
ਨਿਓ ਨਿਓ ਤਾਂ ਇੱਥੇ ਹੋ ਜਾਂਦਾ ਸਾਰਾ ਹੀ। ਅੱਛਾ, ਆਓ ਆਓ, ਪਤਾ ਉਹਨੂੰ ਉਤਲੇ ਨੂੰ ਪਤਾ ਵੀ ਇਹ ਮਾੜੀ ਆ ਬੇਬੇ।
ਹਾਂ ਚੱਲ ਮਾੜੀ ਸਹੀ ਤਾਂ ਵੀ ਕੋਈ ਗੱਲ ਨਹੀਂ।
ਉਹਨੇ ਉਹ ਕਰਤਾ ਉਹਨੇ।
ਮੈਂ ਚੰਗੀ ਮੈਂ ਚੰਗੀ ਬਣ ਕੇ ਕੀ ਲੈਣਾ ਹੈ?
ਉਤਲਾ ਪਤਾ ਕੀ ਕਹਿੰਦਾ? ਕਹਿੰਦਾ ਕੁਲਦੀਪ ਧੰਨ ਦੀ ਆ ਤੂੰ, ਉਹਦਾ ਦਿਨ ਕੱਢ ਲੈ ਜਿਹੜੇ ਇਹਦੇ ਨਾਲ।
ਕੌਣ ਕਹਿੰਦਾ?
ਉਹ ਉਤਲਾ ਹੂੰ ਨੀਲੀ ਛੱਤ ਵਾਲਾ।
ਉਤਰਾ ਕਹਿੰਦਾ? ਸ਼ੁਕਰ ਹੈ ਤਾਂ ਵੀ ਚੱਲ ਕਹਿੰਦਾ ਤਾਂ ਚੱਲ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ। ਜੋ ਤੂੰ ਕਹੇਗੀ ਨਾ ਮੈਨੂੰ ਸੱਤ ਹੀ ਸੱਤ ਹੈ ਬਸ।
ਸੱਤ ਹੀ ਕਹੀਦਾ ਹੁੰਦਾ ਫਿਰ।
ਬਸ ਠੀਕ।
ਜ਼ਮਾਨਾ ਏਦਾਂ ਦਾ ਆ ਗਿਆ ਨਾ, ਨੂੰਹਾਂ ਅੱਗੇ ਸੱਤ ਸੱਤ ਕਹਿਣ ਦਾ, ਹੁਣ ਕਹਿਣਾ ਹੀ ਪੈਣਾ।
ਹਾਂਜੀ ਹਾਂਜੀ ਹਾਂਜੀ। ਹੁਣ ਤਾਂ ਖਸਮਾਂ ਨੂੰ ਨਹੀਂ ਮੰਨਦੀਆਂ ਤੇ ਸੱਸਾਂ ਤਾਂ ਕੋਈ ਕੁਛ ਵੀ ਨਾ ਹੋਈਆਂ। ਉਹ ਤਾਂ ਪੁੱਤ ਕਰਕੇ ਸਮਝਦੀਆਂ
ਆ ਲਾਈ ਮੰਮੀ ਤੈਨੂੰ ਗੱਲ
ਅੱਛਾ
ਨਹੀਂ, ਪੁੱਤ ਕਰਕੇ ਸਮਝਦੀਆਂ ਹੁਣ ਖਸਮਾਂ ਨੂੰ।
ਅੱਛਾ,
ਆ ਆ ਸਮਝਾ ਲਾ ਹੁਣ।
ਅੱਗੇ ਹਾਂਜੀ ਜੀ ਤੋਂ ਬਗੈਰ ਕੋਈ ਬੋਲਦਾ ਨਹੀਂ ਸੀ।
ਬੀਬੀ ਕਿੱਦਾਂ ਬੋਲਦੀਆਂ?
ਉਹ ਉਹ ਇਹ ਇਹ ਇਹੋ ਜਿਹੇ ਪੁੱਤ ਨੂੰ ਹਾਂਜੀ ਕੌਣ ਬੋਲੂਗਾ?
ਤੇ ਇਹ ਉਹ ਮਾੜਾ ਪੁੱਤ ਹੈ ਜਿਹਨੇ ਤੈਨੂੰ ਦੇ- ਰਾਜ ਤੇ ਬਹਾਲ ਦਿੱਤਾ, ਉਹ ਮਾੜਾ ਪੁੱਤ ਐ ਬੱਲੇ ਬੱਲੇ, ਤੈਨੂੰ ਰਾਜ ਕੱਖ ਨਹੀਂ ਦੱਸਿਆ।
ਕੱਲ ਦੀ ਉਹ ਕਿਹੜਾ ਕਿਹੜਾ ਰਾਜ? ਮੈਨੂੰ ਰਾਜ ਦੱਸਣ ਸਹੀ ਵੀ ਕਿਹੜਾ ਰਾਜ ਸੀਗਾ।
ਉਹਦੇ ਬਗੈਰ ਤੂੰ ਕਿਸ ਕੰਮ ਦੀ ਹੈ? ਇਸ ਕੰਮ ਦੀ ਦੱਸ ਪਹਿਲਾਂ ਮੈਨੂੰ। ਹੈਂ, ਤੂੰ ਚਾਰ ਦਿਨ ਕੱਢ ਕੇ ਕੰਮ ਕੀਤਾ ਹੀ ਨਹੀਂਗਾ,
ਨਹੀਂ, ਕੰਮ ਦੀ ਤੇ ਚਲੋ ਨਹੀਂ ਹੈਗੀ, ਤਾਂ ਕਰਮ ਮੇਰੇ ਨਾਲ ਕੀਤਾ ਹੀ ਨਹੀਂ।
ਉਹ ਤੇਰਾ ਭਲਾ ਆ ਕਿ
ਕੀਤਾ ਹੀ ਸਭ ਜਾਨਵਰਾਂ ਨੇ ਕੀਤਾ।
ਇਹ ਇਹ ਮੇਰੀ ਘਰ ਦੀ ਹੈ।
ਆ ਆ ਆ ਚਬਾਰਿਆਂ ਦੇ ਵਿੱਚ ਬਹਾਲਿਆ, ਉਹ ਲੋਕਾਂ ਨੇ ਬਹਾਲਿਆ ਤੈਨੂੰ।
ਉਹ ਆ ਕਿਹੜੀ ਗੱਲ ਕਹਿਤੀ? ਕਹਿੰਦੀ ਕਹਿ- ਉਹ ਕਹਿੰਦੀ ਬੰਦਿਆਂ ਵਾਲਾ ਕੰਮ ਨਹੀਂ ਕੀਤਾ।
ਚਵਾਰੇ ਚਵਾਰੇ ਨਹੀਂ ਰੋਜ਼ ਸੁਣਾਉਣੇ ਮੈਨੂੰ।
ਉਹ
ਆ ਦੇਖ ਲੈ।
ਕਿਹੜਾ ਮੈਨੂੰ ਕਦੀ ਕੱਪੜਾ ਸਵਾਦ ਦਾ, ਕਦੀ ਕੋਈ ਜੁੱਤੀ ਸਵਾਦ
ਮੇਰੇ ਰੱਬਾ,
ਨਹੀਂ ਉਹਦਾ ਪਸੰਦ ਆਪਣੀ ਆਪਣੀ ਪਸੰਦ ਦੀਆਂ ਲੈ ਕੇ ਸੂਟ ਦਿੰਦਾ ਰਿਹਾ, ਮੈਨੂੰ ਪਤਾ ਹੀ ਆ, ਮੈਨੂੰ ਨਹੀਂ ਪਤਾ।
ਦੀ, ਕਦੀ ਕੋਈ ਮੇਰੀ ਰੀਝ ਪੂਰੀ ਕੀਤੀ ਹੋਏ। ਇੰਨਾ ਝੂਠ।
ਨਹੀਂ ਨਹੀਂ, ਕਿਉਂ ਝੂਠ ਹੈ? ਮੈਂ ਨੀ ਝੂਠ ਬੋਲ ਸਕਦੀ।
ਇਹ ਕਹਿੰਦੀ ਕੱਲ ਮੈਨੂੰ ਲੈ ਕੇ ਕੱਖ ਨਹੀਂ ਦਿੱਤਾ ਸਾਰੀ ਜ਼ਿੰਦਗੀ।
ਅੱਛਾ, ਕੱਲ ਕੱਲ ਤੂੰ ਸਬੂਤ ਦੇਖੀ।
ਉਹ ਜਿੱਲੇ ਡੈਡੀ ਨੇ ਲੱਖ
ਇੱਕ ਮਿੰਟ ਬੇਬੇ, ਇੱਕ ਮਿੰਟ, ਗੱਲ ਸੁਣਨੀ ਪੈਣੀ ਚੁੱਪ ਕਰਕੇ ਧਿਆਨ ਨਾਲ।
ਉਹ ਫੇਰ ਹੁਣ ਵਿਚਾਰਾ ਬੋਲਿਆ ਨਹੀਂ, ਕੀ ਕਰ ਦੱਸ।
ਆ ਮੁੰਡਾ ਕੋਲੇ ਹੀਗਾ, ਇੱਥੋਂ ਸਿੱਖੀ ਆ।
ਬੀਬੀ ਉਂਗਲ ਕਿਉਂ ਕਰਦੀ ਇਦਾਂ? ਚੁੱਪ ਕਰਾਈ ਜਾਂਦੀ ਹੈ
ਸਿੱਖ- ਜੋ ਕਹਿੰਦਾ ਦੇਖਣਾ ਉਹ ਕਰਨਾ ਹੀ ਹੈ।
ਯਾਰ। ਇਦਾਂ ਨਾ ਨਾ ਮੈਂ ਡੈਡੀ ਨੂੰ ਕਿਹਾ ਵੀ ਬਿਲਕੁਲ ਨਹੀਂ, ਇਹ ਤਾਂ ਗੱਲ ਝੂਠੀ ਹੈ।
ਫੇਰ ਕੀ ਆਪ ਗੱਲ ਸੁਣ, ਕੱਲ ਕੱਲ ਦੋ ਹਜ਼ਾਰ ਰੁਪਇਆ ਸਵਾਈ ਬਣ ਗਈ। ਮੇਰਾ ਸੂਟ ਵਧੀਆ ਸੂਟ ਸੀਗਾ, ਮੈਂ ਸਵਾ ਲਿਆ ਹਨਾ, ਦੋ ਹਜ਼ਾਰ ਰੁਪਇਆ ਸਵਾਈ।
ਹਾਂ ਹਾਂ ਹਾਂ
ਮੇਰੇ ਕੋਲ ਪੈਸੇ ਹੈਗੇ, ਮੁੱਕਣ ਮੈਂ ਨਹੀਂ ਦਿੰਦੀ, ਪਰ ਇਹਨਾਂ ਨੂੰ ਮਾਂ ਪੁੱਤ ਨਹੀਂ ਮੈਂ
ਹਾਂ।
ਇਹਨੂੰ ਪੈਸੇ ਬਾਹਰਲਾ ਘੱਲਦਾ ਚੋਰੀ, ਉਹ ਚੋਰੀ ਘੱਲਦਾ ਆ, ਉਹ ਕਿਸੇ ਨੂੰ ਹੋਰ ਨਹੀਂ ਘੱਲਦਾ।
ਦੱਸਦੀ। ਘੱਲਦਾ ਆ, ਘੱਲਦਾ ਆ।
ਜਿਹਨੂੰ ਮੈਂ ਦਿੱਤੇ ਮੈਨੂੰ ਕਦੇ ਆਂਦਾ ਨਹੀਂ ਮੈਨੂੰ ਘੱਲੇ ਹੈਂ,
ਮੈਨੂੰ ਕਿਹੜਾ ਕਦੀ ਪੁੱਛਿਆ ਬੱਬੀ?
ਫੇਰ
ਮੈਨੂੰ ਕਿਹੜਾ ਪੁੱਛਿਆ ਕਦੀ?
ਕਦੇ ਨਹੀਂ ਪੁੱਛਿਆ।
ਇਹ ਇਹ ਡੈਡੀ ਨੂੰ ਵੀ ਨਹੀਂ ਫੋਨ ਕਰਦਾ ਉਹ ਜਾਣ ਕੇ।
ਫੇਰ ਮੈਂ ਨਾ
ਇਹ ਇਹ ਐਵੇਂ ਨਹੀਂ, ਐਵੇਂ ਨਹੀਂ ਨੋਟ ਕੱਢਦੀ ਹੈ, ਇਹਨੂੰ ਪੈਸੇ
ਇਹ ਕਹਿੰਦੀ ਨਹੀਂ ਕਰਨਾ ਕਿ
ਹਾਂ ਕੱਢਦੀ ਆ, ਕੱਢਦੀ ਆ।
ਮੁੱਕਦੇ ਨਹੀਂ ਇਹਦੇ ਕੋਲ।
ਫਿਰ ਕਾਕੇ ਤੂੰ ਕੋਲ ਹੀ ਨਾ ਗੱਲ ਨਾ ਤੂੰ ਹੈ ਨਹੀਂ, ਤੇਰੇ ਕੋਲ ਮੈਂ ਲੈ ਲੈਣੀ ਸੀ।
ਹਾਂ
ਫਿਰ ਤੇ ਮੈਂ ਜਾਣ ਕੇ ਕਹਿ ਤਾ, ਮੈਂ ਕਿਹਾ ਵੀ ਉਹ ਆ ਗਿਆ ਮੁੰਡਾ ਨਾ, ਉਹ ਬੁਟੀਕ ਜਿਹਨੇ ਸੀਤੇ ਉਹਦਾ ਮੁੰਡਾ ਆਇਆ ਛੋਟਾ ਸੀਗਾ, ਉਹਨੇ ਘਰ ਜਾ ਕੇ ਮਾਂ ਨੂੰ ਦੱਸਣਾ ਹੀ ਆ।
ਹਾਂ ਹਾਂ।
ਤੇ ਮੈਂ ਕਿਹਾ ਵੀ ਉਹਨੂੰ ਦੋ ਹਜ਼ਾਰ ਰੁਪਇਆ ਦੇ, ਦੋ ਹਜ਼ਾਰ ਰੁਪਇਆ ਮੈਂ ਜਾਣ ਕੇ ਕਹਿ ਤਾ।
ਆ ਜਾ ਆ ਜਾ। ਹਾਂ ਹਾਂ।
ਪੈਸੇ ਤੇ ਕੋਲ ਹੀ, ਮੈਂ ਸਾਹਮਣੇ ਪੈਸੇ ਕੱਢ ਕੇ ਫੜਾਏ। ਮੈਂ ਕਿਹਾ ਜੱਟਾ ਤੂੰ ਕੀ ਜਾਣਦਾ ਆ, ਫੇਰ ਕੋਲ ਪੈਸੇ ਹੈ ਨਹੀਂ ਗੇ।
ਉਹ ਤੇਰਾ ਭਲਾ ਹੋ ਜੇ।
ਹਾਂ, ਨਹੀਂ ਤੇ
ਤੇ ਮੇਰੀ ਬੇਇੱਜ਼ਤੀ ਕਰਤੀ। ਇੱਕ ਇੱਕ ਮਿੰਟ,
ਉਹ
ਦੇ ਇਹ ਕਿੱਦਾਂ ਡਰਾਉਂਦੀ ਹੈ?
ਮੇਰੀ ਬੇਇੱਜ਼ਤੀ ਕਰਤੀ।
ਇਹ ਇਹ ਕਿੱਦਾਂ ਪੈਂਦੀ ਗਾ ਗਾੜੀਆਂ ਵੱਢਣ ਪੈਂਦੀ ਗਾੜੀਆਂ ਕਿੱਦਾਂ?
ਮੇਰੀ ਗੱਲ ਕਿਉਂ ਨਹੀਂ ਪੂਰੀ ਸੁਣਨੀ ਫਿਰ? ਮੇਰੀ ਗੱਲ ਪੂਰੀ ਕਿਉਂ ਨਹੀਂ ਸੁਣੀ?
ਵੱਢਣ ਪੈਂਦੀ ਆ ਉਹ ਬੀਬੀ।
ਤੇਰੀ ਗੱਲ ਕੋਈ ਸੱਚੀ ਹੋਏ ਤਾਂ ਸੁਣਾ।
ਨਹੀਂ, ਮੇਰੀ ਗੱਲ ਪੂਰੀ ਕਰ,
ਬੀਬੀ ਉਹ ਕਿੱਦਾਂ ਐ ਕਰਦੀ, ਐ ਕਿੱਦਾਂ ਕਰਦੀ?
ਆਹੋ, ਨਹੀਂ ਸੁਣਨੀ
ਮੇਰੀ ਗੱਲ ਪੂਰੀ ਸੁਣਨੀ।
ਨਹੀਂ ਸੁਣਨੀ ਬੀਬੀ।
ਤੇਰੀ ਗੱਲ, ਸੱਚੀ ਹੈ ਨਹੀਂ, ਸੁਣਨੀ ਕਿੱਦਾਂ?
ਉਹ ਉਹ ਡੈਡੀ ਤੇ, ਓਏ ਡੈਡੀ ਤੇਰੇ ਉੱਥੇ ਹੀ ਬੋਲਣ ਲੱਗ ਪਏ, ਇਹ ਮੇਰੇ ਕੋਲ ਮੇਰੇ ਕੋਲ ਨਹੀਂ ਪੈਸੇ ਹੈਗੇ।
ਆ ਸਾਬੀ। ਹਾਂ।
ਤੇ ਕੀ ਗੱਲ ਮੈਂ ਬਖਸ਼ੂ ਇਹ ਜਿਹੇ ਪੁੱਤ ਨੂੰ?
ਉਹ ਤੇਰਾ ਭਲਾ ਹੋ ਜੇ।
ਪੈਸੇ ਬਹੁਤ ਆ ਮੇਰੇ ਕੋਲ।
ਨਾ ਬਖਸ਼ ਤੂੰ ਮੈਂ ਤੇ ਹੁਣ ਹੁਣ ਇੱਥੇ ਆਣ ਕੇ ਪੁੱਤ ਨਹੀਂ, ਹੁਣ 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 ਬੁੱਢੇ ਹੁਣ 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 ਬੁੱਢੇ ਬਾਰੇ ਪੁੱਤ ਪੁੱਛ ਗਿਆ।
ਮੈਂ ਦੋ ਹਜ਼ਾਰ ਮੈਂ ਬੁਟੀਕ ਨੂੰ ਫੜਾਇਆ, ਦੋ ਹਜ਼ਾਰ ਬਾਪੂ ਤੇਰੇ ਨੂੰ ਫੜਾਇਆ। ਮੈਂ ਕਿਹਾ ਤੂੰ ਕੀ ਜਾਣਦਾ ਮੇਰੇ ਕੋਲ ਪੈਸੇ ਨਹੀਂ ਗੇ।
ਯਾ ਯਾਰ ਦੇ ਲਾ ਭੈਣ ਚੋ, ਆਹ ਗੱਲ ਨਹੀਂ ਉਹ ਜਰਨਯੋਗ ਨਹੀਂ ਹੈਗੀ, ਇਹ ਮਾਂ ਕੋ ਨਹੀਂ ਜਰ ਹੁੰਦੀ।
ਆ ਦੇਖ ਲੈ, ਕੋਈ ਗੱਲ ਨਹੀਂ, ਮੈਂ ਤਾਂ ਜਰੀ ਜਾਨੀ ਆ,
ਮਾਂ ਲੱਗੀ ਰੋਣ।
ਪਰ ਜਰਾ ਬੀਬੀ ਸਹੀ ਗੱਲ ਇਹ, ਪਰ ਨਹੀਂ ਨਾ, ਇਹ ਘਰ ਦੇ ਵਿੱਚ ਆਹ ਗੱਲ ਨਹੀਂ ਚਾਹੀਦੀ।
ਜਰੀ ਜਾਨੀ ਆ। ਉਹਨੂੰ ਮੈਂ ਕਹਿੰਦੀ ਕੀ ਜਾਣਦੀ ਆ, ਉਹ ਤੋਂ ਬਗੈਰ ਕੌਣ ਕਿਸ ਕੇ ਕੰਮ ਦਾ ਹੈ?
ਆਹ ਸਹੀ ਗੱਲ। ਹੁਣ ਆ ਵੀ ਆ ਗਿਆ ਪਿੱਛੇ, ਇਹਨੇ ਅੱਗੇ ਬਕਵਾਸ ਕਰਨਾ ਇਹ ਤੈਨੂੰ।
ਕੋਈ ਨਹੀਂ, ਇਹ ਵੀ ਕਰ ਲਵੇ, ਇਹ
ਆਹ
ਮੈਂ ਤਾਂ ਚੁੱਪ ਕਰਕੇ ਬੈਠਾ।
ਕਰ ਲਈ, ਇਹ ਵੀ ਕਰ ਲੈ, ਸਾਡੇ ਕਿਹੜਾ ਨਾਲ ਚਿੰਬੜ
ਉਹ ਵੇਖ ਲੈ,
ਉਹ ਉਹਨੇ ਕੋਈ ਗ- ਉਹ ਕੋ ਬੋਲਿਆ ਕੁਛ ਆਣ ਕੇ ਬੋਲਿਆ?
ਜਾਣਾ।
ਉਹ ਕਹਿੰਦਾ ਝੂਠ ਦੀ ਪਾਂਡਿਆ, ਕਹਿੰਦਾ ਇਹ ਆਹ ਵੇਖ ਲਾ।
ਮੈਂ ਕੋਈ ਗੱਲ ਨਹੀਂ।
ਆਹੋ
ਕੋਈ ਗੱਲ। ਫੂਕ ਨਿਕਲ ਗਈ ਪੁੱਤ ਦਾ ਵੀ ਕਹਿ ਕਿਉਂ ਦਿੱਤਾ ਏਦਾਂ? ਨਹੀਂ ਦਿੱਤੇ ਪੈਸੇ ਤੇ ਮੈਂ ਕਹਿ ਦਿੱਤਾ।
ਆਹ
ਤੇ ਪੈਸੇ ਤੈਨੂੰ ਇੱਕ ਵਾਰ ਇੱਕ ਵਾਰ ਤੈਨੂੰ ਨਾ ਦਿੱਤੇ ਹੋਣਗੇ, ਬਾਕੀ ਕਿੱਥੋਂ ਵਰਤਦੀ ਰਹੀ ਪੁੱਤ?
ਮੈਂ ਦਿੱਤੇ ਪੁੱਤ ਨੂੰ।
ਉਹ ਕਿੱਥੋਂ ਉਹ ਇੰਨੀ ਉਹਨੇ ਦੋ ਤਿੰਨ ਨੌਕਰੀਆਂ ਕੀਤੀਆਂ, ਕਿਹਨੂੰ ਦਿੰਦਾ ਰਿਹਾ ਉਹ?
ਦੇਖ ਲਾ ਯਾਰ।
ਕਿਹਨੂੰ ਦਿੰਦਾ ਰਿਹਾ ਉਹ?
ਆ ਇਹ ਕਹਿੰਦੇ ਮੈਨੂੰ ਦੇ
ਅਜੇ ਵੀ ਹੁਣ ਦੇ ਲਾ ਦੌੜਾ ਫਿਰਦਾ ਆਪਣੀ ਨੌਕਰੀ ਬਦਲੇ।
ਇਹ ਹੈ, ਇਹ ਤੂੰ ਕੱਲੀ ਕੱਲੀ ਚੀਜ਼ ਪਹਿਲਾਂ ਹੀ ਲਿਆ ਦਿੰਦਾ
ਹਾਂ, ਉਹ ਅਜੇ ਵੀ ਤਾਂ ਉਹਨੂੰ ਉਹਨੂੰ ਉਹਨੇ ਤਾਂ ਆਖੇ ਮੈਂ ਇੰਨਾ ਕਰ
ਆ, ਕਦੀ ਸੌਦਾ ਨਹੀਂ ਮੁੱਕਣ ਦਾ ਤੇ ਕਦੀ ਕੁਝ ਨਹੀਂ। ਹੁਣ ਵਿਚਾਰਾ ਆਪ ਸਕੂਟੀ ਤੇ ਗਿਆ।
ਤਾਂ ਹੌਲੀ ਨਾਲ ਸੁਣਾਤੀ ਫਲਾਨੀ ਇਹ ਚੀਜ਼ ਢਿੰਗੜੀ ਲੈਣੀ।
ਮੈਨੂੰ ਪਤਾ ਹੀ ਕਹਿੰਦੀ, ਮੈਨੂੰ ਕਹਿੰਦਾ, ਕਹਿੰਦੀ ਗੱਡੀ ਨਾ ਦਿਆ ਕਰ ਡੈਡੀ ਨੂੰ, ਉਹਨੂੰ ਸਕੂਟਰੀ ਸਕਾਟਰੀ ਤੇ ਜਾਣ ਦਿਆ ਕਰ, ਐਵੇਂ ਨਾ ਗੱਡੀ ਆਪਣੇ ਕੋਲ ਰੱਖਿਆ ਕਰ। ਆਹ ਵੇਖ ਲਾ, ਆਹੀ ਘਰ ਵਾਲੀ, ਆਹ ਵੇਖ ਲਾ, ਆ ਆ
ਕਿਹਾ ਸੀ ਮੈਂ, ਕਿਹਾ
ਗੱਡੀ ਲੈ ਕੇ ਕਹਿੰਦੀ ਦਿੱਤੀ ਸੀ, ਕਹਿੰਦੀ ਦਿੱਤੀ ਲੈ ਤੂੰ ਦੇਖ ਤੇਰੇ ਕੋਲ ਕੀ ਸੀਗਾ?
ਮੈਂ ਹੂੰ ਮੇਰੇ ਕੋਲ ਸਭ ਕੁਝ।
ਸ਼ਾਬਾਸ਼। ਆਹੋ ਯਾਰ, ਮੈਨੂੰ ਮੈਨੂੰ ਅੱਜ ਮੈਂ ਡੈਡੀ ਨੂੰ ਉੱਥੇ ਆਵਾਜ਼ ਮਾਰ ਕੇ ਕਿਹਾ ਨਾ ਸਾਬੀ, ਮੈਂ ਕਿਹਾ ਡੈਡੀ ਗੱਡੀ ਲੈ ਕੇ ਜਾ, ਉਹ ਕਹਿੰਦਾ ਯਾਰ ਨਾ ਤੇਰੀ ਮਾਂ ਬੋਲਣ, ਕਹਿੰਦੀ ਗੱਡੀ ਨਹੀਂ ਖੜਨੀ।
ਹਾਂ, ਮੈਂ ਅੱਜ ਡੈਡੀ ਮਾੜਾ ਹੋ ਗਿਆ ਨਾ। ਡੈਡੀ ਸੁਣ ਮੇਰੇ ਡੈਡੀ ਦੀ ਮੱਤ ਮਾਰੀ, ਅੱਗੇ ਨੌਕਰੀ ਬਥੇਰੀ ਕੀਤੀ ਨਾ ਕਿ ਤਾਂ ਕਿ ਉਹਦੇ ਉਹ- ਉਹਦੇ ਕੇਸਰ ਪਾਇਆ ਸਿਰ 'ਚ ਆ ਤਾਂ ਕੀ ਕਰਨ ਡਈ।
ਆਹ ਨਾ ਆਹ ਤਾਂ ਆਹ ਦੇ ਲਾ, ਆ ਆ ਸਿਰ ਝਾਟਾ ਪਾਇਆ ਹੈ।
ਆਹ ਆਹੋ, ਨਾ ਕਰੇ ਹੁਣ, ਚੁੱਪ ਕਰਕੇ ਆਰਾਮ ਨਾਲ ਬੈਠੇ ਘਰ।
ਉਹਨੂੰ ਕਹਿ ਦੀ, ਉਹਨੂੰ ਕਿਹਾ ਤੇਰੀ ਕਦਰ ਪਾਉਂਦੀ, ਕੁਛ ਨਹੀਂ ਕਰਨ ਦੀ ਲੋੜ।
ਆਹ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਵਾਧੂ ਲਿਆਉਂਦੀ ਸੀ ਘਰ, ਉਹ ਕਿੱਥੇ ਜਾਂਦਾ ਸੀ?
ਦੇਖ ਲਾ ਹੈ, ਐਸ਼ਾਂ ਕਰਦੀ,
ਆ ਦੁੱਧ ਦੁੱਧ ਦੇ ਕਿੰਨੇ ਬਣਦੇ? ਤਿੰਨ ਤਿੰਨ ਕਿੱਲੋ ਦੁੱਧ ਕੌਣ ਲੈਣ ਡਿਆ?
ਐਸ਼ ਐਸ਼ਾਂ ਕਰਦੀ ਐਸ਼ਾਂ। ਪਰ ਆਹ ਕਿੱਡੀ ਗੱਲ ਨਗੁਰੀ ਜੀ ਕਹਿਤੀ ਯਾਰ, ਇਹ ਕਿ ਹਨਾ ਲੋਕਾਂ ਨੇ ਸਮਝਣਾ ਖਰੇ ਇਦਾਂ ਹੀ ਆ।
ਹਾਂ ਹਾਂ, ਜਿੱਦਾਂ ਇਹ ਕਹਿੰਦੀ ਉਦਾਂ ਹੀ ਠੀਕ ਆ।
ਬੜੀ ਮਾੜੀ। ਉਦਾਂ ਹੀ ਸੱਚ ਆ ਭਰਾਵਾ, ਮੰਨੋ।
ਇਹਦੀਆਂ ਮੰਨੋ ਜੀ, ਇਹਦੀਆਂ ਮੰਨੋ, ਇਹ ਸੱਚੀਆਂ ਗੱਲਾਂ ਹੀ ਕਰਦੀ ਹੈ। ਝੂਠ ਤੂੰ ਰਹਿਣ ਦੇ ਤੂੰ ਮੇਰੇ ਲੱਕ ਨੂੰ।
ਕਿਉਂ ਲੱਕ ਦੁਖਣ ਲੱਗ ਪਿਆ? ਤਾਂ ਹੋ ਤਾਂ ਹੋ
ਹਾਂ, ਕੋਈ ਗੱਲ ਨਹੀਂ, ਰਹਿਣ ਦੇ।
ਆ ਝੂਠੀਆਂ ਨਾ ਕਰ ਲੋਕਾਂ ਸਾਹਮਣੇ,
ਹਾਂ,
ਐਦਾਂ।
ਆ ਲੋਕਾਂ ਸਾਹਮਣੇ ਇੰਨੇ ਪਖੰਡ ਮੰਮੀ ਨਾ ਕਰ।
ਉਹ ਚੁੰਨੀ ਨੇ ਨਾ ਧੋਤੀ,
ਨਹੀਂ ਧੋਤੀ ਦੇਖ ਲਾ ਇਹ ਹੁਣ।
ਮੈਂ ਮੈਂ ਉੱਠ ਕੇ ਧੋਦੀ ਹਾਂ।
ਪਰ ਕਿੱਧਰ ਹੈ ਕਹਿੰਦੇ
ਬੀਬੀ ਮਾਰ ਇਹਨੂੰ ਘੁਮਾ ਕੇ ਮੰਜੇ ਦੇ ਉੱਪਰ, ਜਿਹੜੀ ਬੜੀ ਝੱਟ ਬਣਦੀ।
ਮਾਰਨੀ ਤਾਂ ਹੈਗੀ ਪਰ ਆ ਜਿਹੜਾ ਕਹਿੰਦਾ ਨਹੁੰ ਪਤਾ ਨੀ ਦੁਖਣ ਡੇ, ਮੈਂ ਕਹਿੰਦੀ ਕੋਈ ਹੋਰ ਹੀ ਨਾ ਕੋਈ ਗੱਲ ਹੋ ਜਾਵੇ।
ਹਾਂ।
ਤਾਂ ਹੁਣੀ ਆ ਗੱਲ ਇੱਕ ਦਿਨ ਤੂੰ ਉਹਨੇ ਰੋਕ ਲਏਗੀ? ਉਹਨੇ ਉਹਨੇ ਤਾਂ ਕਹਿਣਾ ਹੈ ਸਾਡੀ ਮਾਂ ਤਾਂ ਏਦਾਂ ਦੀ ਹੁੰਦੀ ਸੀ, ਹਾਏ ਮੈਨੂੰ ਬੜਾ ਆਰਾਮ ਹੁੰਦਾ ਹੈਗਾ, ਮੇਰਾ ਅੱਧਾ ਕੰਮ ਕਰਦੀ ਹੁੰਦੀ ਸੀ।
ਰੋਕ ਲੈਣਾ ਸੀ।
ਬੜੀਆਂ ਸਿਫਤਾਂ ਕਰਨੀਆਂ, ਦੇਖੀ ਤਾਂ ਸਹੀ ਤੂੰ।
ਇਹਨੇ ਇਹਨੇ ਹਾਂ।
ਆ ਜਾਂਚ ਦੱਸਣ ਡਈ ਮੈਨੂੰ ਵੀ ਏਦਾਂ ਕਰੀ।
ਮੈਂ ਕਿਹਾ ਤੂੰ ਕੰਮ ਆਇਆ ਸੁਣ ਸੁਣ ਕੇ ਨਹੀਂ ਕੀ ਕਰਦੀਆਂ।
ਉਹ ਕਰਦੀਆਂ ਹੋਣੀਆਂ, ਮੈਂ ਨਹੀਂ ਕਰਨਾ।
ਨਾ ਨਾ, ਤੂੰ ਤਾਂ ਬੜੀ ਬਹੁਤ, ਤੂੰ ਤਾਂ ਮੇਰਾ ਇੱਕ ਉੱਤੇ ਆ।
ਅਸੀਂ ਡੀਜੇ ਲਾ ਦੇਣੇ ਆ।
ਆ ਕਹਿੰਦਾ ਮੈਂ ਡੀਜੇ ਲਾਉਣੇ, ਕਹਿੰਦਾ ਜਿਲੇ ਤੂੰ ਗਈ।
ਉਹ ਤਾਂ ਡੀਜੇ ਲੱਗਣੇ ਆ।
ਆ ਕਹਿੰਦਾ ਮੈਂ ਡੀਜੇ ਲਾਉਣੇ ਆ ਦੇ ਓਏ।
ਮੈਂ ਕਿਹਾ ਤੂੰ ਡੀਜੇ ਛੱਡ ਕੇ ਹੋਰ ਵੀ ਕੁਛ ਲਾ ਲਈ ਭਾਵੇਂ, ਕੋਈ ਗੱਲ ਨਹੀਂ, ਲਾ ਲੈ ਲਾ ਲੈ ਲਾ ਲੈ ਲਾ ਲੈ, ਤੂੰ ਜੋ ਕੁਛ ਲਾਉਣਾ ਲਾ ਲੈ।
ਇਹਨੂੰ ਸਮਝਾ ਲਾ, ਐਵੇਂ ਡੀਜੇ ਲਾਉਣੇ, ਕਿੱਦਾਂ ਲਾਉਣੇ ਤੂੰ ਡੀਜੇ? ਮੇਰੀ ਦੇ ਲੈ ਇਹਨੂੰ ਇਹ ਕਿੱਡਾ ਚਾਅ ਆ।
ਨਹੀਂ, ਇਹਨੂੰ ਇਹਨੂੰ ਪੁੱਛਿਆ ਤੈਨੂੰ ਕੀ ਤਕਲੀਫ ਹੈ ਮੇਰੀ?
ਇਹਨੇ
ਰਾਮ ਦੇ ਦੇ, ਤੂੰ ਕੀ ਮੈਨੂੰ ਦੇਣ ਡਿਆ ਕਿਆ?
ਆ ਕੀ ਦੇ
ਹੈਂ? ਕਾਹਦੀ ਤਕਲੀਫ?
ਦੇਖ ਕਿੱਡਾ ਡਰ ਪਿਆ ਉਹਨੂੰ ਮੌਤ ਦਾ।
ਮੈਂ ਕਾਹਦੀ ਤਕਲੀਫ ਹੈ? ਤੇਰੀਆਂ ਅਰਦਾਸਾਂ ਮੈਂ ਕਰਾਂ ਤਾਂ ਮਗਰੋਂ ਕਰਿਆ, ਫੇਰ ਮੈਂ ਮਗਰੋਂ ਕਰਿਆ, ਰੋਜ਼ ਇਹੋ ਹੀ ਅਰਦਾਸਾਂ ਕਰਦੀ ਫਿਰ ਜੋ ਇਹਦੇ ਮਨ ਚ ਮਹਾਰਾਜ ਦਾ ਪੂਰਾ ਕਰੇ।
ਆ ਤੇ ਤੂੰ ਮੇਰੇ ਮਰਨ ਦੀਆਂ ਅਰਦਾਸਾਂ ਕਰੇ। ਦੇਖ ਲੈ ਆ ਪੂਰੀ ਕਰ ਦੇ ਤੇ ਆ ਕਿੱਡੀ ਗੱਲ ਕਹਿਣ ਦਿਆ।
ਖੜੇ ਹੁਣ ਤੇਰਾ ਆ ਗਿਆ।
ਉਹ ਉਹ ਸ਼ਹਿ ਦਿੰਦੀ ਆ ਬੀਬੀ।
ਆ ਚੁੰਨੀ ਚੁੰਨੀ ਨੂੰ ਕੂਚਾ ਲੱਗ ਗਿਆ ਵੀ ਚੁੰਨੀ ਦਾ ਦਾਗ ਲੱਥੇ ਕਿ ਨਹੀਂ ਲੱਥੇ।
ਹਾਂ, ਚੁੰਨੀ ਦੇਖੀ ਭਲਾ।
ਉਹ ਬਾਬਾ ਚਾਹ ਡੁੱਲੀ ਸੀ, ਚਾਹ ਦਾ ਕਹਿੰਦੇ ਦਾ ਆ, ਕਹਿੰਦੇ ਦਾ, ਕਹਿੰਦੇ ਦਾਗ ਨਹੀਂ ਕਹਿੰਦੇ।
ਚਾਹ ਨਹੀਂ ਡੁੱਲੀ, ਚਾਹ ਡੁੱਲੀ ਦਾ ਤਾਂ ਦਾਗ ਲੱਗਦਾ ਨਹੀਂ। ਨੱਕ ਨਾਸਾਂ ਸਾਫ਼ ਕੀਤੀਆਂ ਸੀ, ਉਹ ਲਾਇਆ ਹੁਣ ਮੈਂ ਧੋਤਾ।
ਉਹ ਉਹ ਤੇ
ਚੂਹੇ ਕੱਢਦੀ ਰਹਿੰਦੀ ਸਾਰੀ ਦਿਹਾੜੀ ਤੇ।
ਨਹੀਂ, ਮੇਰੀਆਂ ਨਾਸਾਂ ਵਗਦੀਆਂ ਰੋਜ਼, ਤੂੰ ਮੇਰੀਆਂ ਨਾਸਾਂ ਨਾਸਾਂ ਕਰ।
ਆ ਆ ਆ ਚਾਹ ਦਾ ਤਾਂ ਲੱਥਦਾ ਨਹੀਂ ਆ, ਬੜਾ ਸੋਹਣਾ ਲੱਥ ਗਿਆ, ਧੋ ਕੇ ਦੇਖ ਲੈ।
ਚਾਹ ਦਾ ਕਹਿੰਦੇ ਨਹੀਂ ਦਾਗ ਲੱਗਦਾ ਮੈਨੂੰ। ਹੁਣ ਕੀ ਆ, ਇਹ ਮੈਨੂੰ ਸਦਾਈ ਕਰ ਦਿੰਦੇ ਤੇ ਚੱਲ ਬਸ
ਮੇਰੀਆਂ ਨਾਸਾਂ ਵਗਦੀਆਂ।
ਕਹਿ ਬੀਬੀ ਕਹ ਹੁਣ ਨੀ ਹਿੰਮਤ ਹੈਗੀ ਵਲੋਗ ਵਲੂਗ ਬਣਾਉਣ ਦੀ, ਕਿਹਾ ਹੁਣ ਬਸ।
ਕਰੋ। ਕੀ
ਆ ਵੇਖ ਲੈ ਫੇਰ ਪੁੱਠੇ।
ਕਹਿ ਕਹਿੰਦਾ ਮੈਂ ਕਿਹਾ ਹੁਣ ਨੀ ਹਿੰਮਤ ਹੈਗੀ ਕਹਿ ਬੋਲਣ ਦੀ ਬਸ।
ਕਹਿੰਦਾ
ਖਰੇ ਕੀ ਕਹਿੰਦਾ ਮੈਨੂੰ ਸੁਣਨਾ
ਕਹਿੰਦਾ ਜੇ ਨਹੀਂ ਹਿੰਮਤ ਹੈਗੀ ਤੇ ਨਾ ਬੋਲ, ਐਵੇਂ ਨਾ ਬਹੁਤਾ ਬੋਲਿਆ ਕਰ।
ਤਾਂ ਤੁਸੀਂ ਜੋ ਮੈਨੂੰ ਉਲਟੀਆਂ ਸਿੱਧੀਆਂ ਗੱਲਾਂ ਕਰਦੇ, ਮੈਂ ਬੋਲਣਾ ਹੀ ਆ।
ਬੋਲ।
ਕਿਉਂ ਬੋਲ?
ਬੋਲਣਾ ਤਾਂ ਨਹੀਂ ਰਹਿਣਾ, ਭਾਵੇਂ ਜੋ ਮਰਜ਼ੀ ਹੋ ਜੇ।
ਹਾਂ।
ਮੰਮੀ ਤੂੰ ਨਾ ਆਪਣਾ ਹਿਸਾਬ ਕਿਤਾਬ ਪਰੇ ਹੀ ਰੱਖ, ਤੂੰ ਐਵੇਂ ਨਾ ਉਹਨੂੰ ਛੇੜ, ਫੇਰ ਮੁੜ ਕੇ
ਨਹੀਂ, ਮੈਂ ਨਹੀਂ ਮੈਂ ਨਹੀਂ ਛੇੜਦੀ।
ਨਹੀਂ, ਮੈਂ ਨਹੀਂ ਛੇੜਨਾ ਕੀ,
ਆ ਅੱਜ ਨਵਾਂ ਕੰਬਲ ਵਿਛਾਇਆ, ਉੱਤੇ ਬਹਿ ਜਾਂਦੀ ਉਦਾਂ।
ਬਹਿ ਜਾ।
ਨਹੀਂ ਵਿਛਾਇਆ, ਨਹੀਂ ਵਿਛਾਇਆ।
ਆਹੋ, ਇਹਨੂੰ ਨਹੀਂ ਮੈਂ ਲੱਗੀ, ਇਹਨੂੰ ਮੈਂ ਨਾਲ ਹੈ ਨਹੀਂ।
ਚੱਲ ਆਪਾਂ ਦੋਵੇਂ ਨੇ ਖੇਡੀਏ। ਚੱਲ ਆ ਲੈ ਆ ਲੈ ਆ ਲੈ, ਤੂੰ ਇੱਧਰ ਸੁੱਟ, ਮੈਂ ਉੱਧਰ ਸੁੱਟਦੀ ਹਾਂ।
ਉਹ ਲੱਲਾ।
ਲੈ
ਪੁੱਠੇ ਕੰਮ ਨਾ ਕਰ, ਨਾ ਕਰ, ਸ਼ਰਮ ਕਰ ਕੋ ਥੋੜੀ ਬਹੁਤੀ।
ਉਹ ਖੇਡੀ ਦਾ ਹੁੰਦਾ।
ਇਹ ਇਹ ਮੇਰੇ ਮਜ਼ਾਕ ਉਡਾਉਂਦੀ ਹੈ,
ਇਹ ਮਜ਼ਾਕ ਮਜ਼ਾਕ
ਬੇਬੇ
ਰਹਿ ਮੇਰਾ ਜਿਹਾ ਸਿਆਣਾ
ਮੈਨੂੰ ਥੱਲੇ ਲਾਉਂਦੀ ਹੈ ਤੇ ਮੇਰੇ ਮਜ਼ਾਕ ਬਣਾਉਂਦੀ ਹੈ।
ਮਜ਼ਾਕ ਬਣਾਉਂਦੀ ਬਾਹ ਮਜ਼ਾਕ।
ਹਾਂ, ਮੈਨੂੰ ਮੈਨੂੰ ਸਮਝ ਮੈਨੂੰ ਸਮਝ ਆਈ ਨਹੀਂ ਕੀ ਹੈ ਭਲਾ।
ਮੈਨੂੰ ਤੇ ਆਪ ਨਹੀਂ ਬੀਬੀ ਅੱਜ ਤੱਕ ਸਮਝ ਤੇਰਾ ਇੱਥੇ
ਮੈਂ ਐਡਿਆਂ ਦੀ ਧੀ ਤਾਂ ਮਗਰੋਂ ਕੜੀ, ਇਹ ਕੀ ਜਾਣਦੀ ਮੈਨੂੰ?
ਕੀ ਜਾਣਦੀ ਇਹਨੇ ਆਹ ਹੀ ਰੋਬ ਰਿਹਾ ਤੇਰਾ ਇੱਥੇ। ਤੂੰ ਕਹਿੰਦੀ ਮੈਂ ਤੇ ਇਹਨੂੰ ਕੱਸ ਕੇ ਬੜਾ ਰੱਖਿਆ।
ਉਹ ਮੈਂ ਚੰਗੀ ਸੀ ਤੇ ਇਹ ਕਿੱਥੋਂ ਚੰਗੀ? ਮੈਂ ਚ- ਕਹਿੰਦੇ ਹੁੰਦੇ ਆਪ ਚੰਗੇ ਤਾਂ ਸਾਰੇ ਚੰਗੇ।
ਨਹੀਂ, ਤੂੰ ਮੈਨੂੰ ਕਿਹਾ ਕਿ ਮੈਂ ਇਹਨੂੰ ਕੱਸ ਕੇ ਰੱਖਿਆ, ਪਰ ਕੀ ਕੱਸ ਕੇ ਰੱਖਿਆ?
ਨਾ, ਮੈਂ ਨਹੀਂ ਕੋਈ, ਇਹ ਤਾਂ ਮੈਨੂੰ ਕੱਸ ਕੇ ਰੱਖਦੀ, ਇਹਨੂੰ ਮੈਂ ਕੀ ਰੱਖਣਾ ਕੱਸ ਕੇ?
ਮੈਂ ਇਹ ਇਦਾਂ ਤੈਨੂੰ ਰੱਖਿਆ ਇਹਨੇ? ਨਹੀਂ, ਇਹ ਪਹਿਲਾਂ ਵੀ ਇਦਾਂ ਹੀ ਕਰਦੀ ਹੁੰਦੀ ਸੀ ਬੀਬੀ।
ਹੋਰ ਕੀ ਕਰਦੀ ਸੀ ਇਹ?
ਕੇ ਫੇਰ ਤੋਰੀ ਇਹਨੂੰ ਹੁਣੇ ਇੰਨੀ ਦੇਰ ਨੂੰ
ਯਾਰ ਇਹ
ਇਹਨੇ ਕਿਸੇ ਨੂੰ ਪੱਲੇ ਬੱਧਾ ਹੀ ਨਹੀਂ।
ਕਿਹਾ ਇੱਕੋ ਹੀ ਘਰ ਆ, ਜਾ ਭੱਜ।
ਇਹ ਤੇ ਬੜੇ ਤਸ਼ੱਦਦ ਕੀਤੇ ਫੇ।
ਨਹੀਂ, ਆ ਬੰਦੇ ਇਹਦੇ ਨੇ ਕੋਈ ਕੰਮ ਛੱਡਿਆ ਨਹੀਂ ਦੁਨੀਆ ਦਾ ਤੇ ਉਹਨੂੰ ਨਹੀਂ ਪੱਲੇ ਬੰਨ੍ਹਦੇ, ਮੈਂ ਕੌਣ ਹੋਈ?
ਮੈਂ ਮੈਂ ਕਿਹੜਾ ਕੰਮ ਨਹੀਂ ਕੀਤਾ ਇੱਥੇ ਆਣ ਕੇ?
ਹਾਂ।
ਕਿਉਂ ਹਰ ਵੇਲੇ ਮੈਨੂੰ ਦੁਖੀ ਕੀਤਾ? ਕਿਹੜਾ ਕੰਮ ਨਹੀਂ ਕੀਤਾ ਇੱਥੇ ਆਣ ਕੇ?
ਤਾਂ ਕੰਮ ਕਰਦਾ ਨਹੀਂ ਤਾਂ ਤੈਨੂੰ
ਬੀਬੀ ਗੱਲ ਨੀ ਸੁਣੀ, ਗੱਲ ਕੀ ਕਹਿ
ਜਿਹੜਾ ਨਹੀਂ ਕਰਨਾ ਉਹ ਵੀ ਕਰਾਇਆ ਮੇਰੇ
ਨਹੀਂ ਤੇ-
ਗੱਲ ਗੱਲ ਕੀ
ਕੋਲੋਂ।
ਨਹੀਂ ਤੈਨੂੰ ਪੂਜਣ ਲਈ ਲਿਆਂਦਾ ਸੀ?
ਕਹਿੰਦੀ ਭਲਾ? ਕਹਿੰਦੀ ਮੈਂ ਏਡਿਆਂ ਦੀ ਧੀ।
ਕੌਣ ਕਹਿੰਦੀ ਬੇਬੇ?
ਨਹੀਂ ਨਹੀਂ, ਤੈਨੂੰ ਧੂਪ ਬੱਤਾ ਦੇਣ ਲਈ ਲਿਆਂਦਾ ਸੀਗਾ?
ਆਹੋ।
ਕੰਮ ਕਰਨਾ ਹੀ ਸੀਗਾ।
ਝੂਠ ਬੱਤਾ ਕਹਿਣਾ ਆਉਂਦਾ ਨਹੀਂ।
ਸਾ ਸਾਰੀਆਂ ਦੁਨੀਆ ਦੇ ਕੰਮ ਕਰਦੀਆਂ।
ਆਹ ਆਹ
ਪਰ ਮੇਰੇ ਕੋਲ ਜਿਹੜਾ ਕਰਾਇਆ ਨਾ, ਏਦਾਂ ਨੀ ਲੋਕੀ ਕਰਾਉਂਦੇ ਨੂੰਹਾਂ ਕੋਲੋਂ। ਮੇਰੀਆਂ ਵੀ ਨੂੰਹਾਂ ਹੈਗੀਆਂ।
ਹੂੰ।
ਹਾਂ, ਦੇਖਾ
ਸੁਣੀ,
ਤੇਰੀ ਤੇਰੇ ਵਰਗੀ ਨੂੰ ਜਿੱਦਾਂ ਮੈਂ ਖੇਤਾਂ 'ਚ ਰਹੀ, ਤੇਰੇ ਵਰਗੀ ਖੇਤਾਂ 'ਚ ਛੱਡਿਆ ਹੁੰਦਾ ਫੇਰ ਪਤਾ ਤੈਨੂੰ ਲੱਗਦਾ।
ਕਿਉਂ ਮੈਂ ਜਾਵਾਂ ਖੋਤਾਂ ਸੁੱਖ ਨਾਲ ਜਾਣ ਵਾਲੇ ਰਾਜੀ ਰਹਿਣ ਮੇਰੇ।
ਸਹੀ ਗੱਲ।
ਉਹ ਫਿਰ ਉਹ ਤਾਂ ਗੱਲ ਤਾਂ ਮੈਂ ਮੈਂ- ਮੈਂ ਤਾਂ ਜਾਂਦੀ ਰਹੀ ਹਾਂ, ਮੈਂ ਤਾਂ ਜਾਂਦੀ ਰਹੀ, ਮੈਂ ਤਾਂ ਹੀ ਕਹਿੰਦੀ।
ਫੇਰ ਕੀ ਲੋੜ ਸੀ ਕਹਿੰਦੀ ਮੇਰੇ ਪਿਛਲੇ ਪਾਸੇ ਹੈਗੇ ਵੀ ਤੇਰੇ ਖੇਤਾਂ ਜਾਣ ਦੀ ਕੀ ਲੋੜ ਸੀ?
ਹਾਂ, ਤੇ ਐਵੇਂ ਪੱਠੇ ਵੜਦੀ ਰਹੀ ਲੋਕਾਂ ਦੇ ਪੈਲੀਆਂ ਚੋਰੀ।
ਅੱਛਾ।
ਮੇਰੀ ਬੀਬੀ ਆ ਓਏ, ਨਾ ਮੇਰੀ ਬੀਬੀ ਨੂੰ ਸਤਾਓ ਐਵੇਂ ਭੈਣ ਜੇ ਕਿਤੇ ਫਿਰ ਮੰਮੀ ਸਿਰ ਘੁੱਟਦੇ ਉਹਦਾ ਸਿਰ ਦੁਖਣ ਦਿਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਾ ਕੀ ਨਹੀਂ, ਮੈਂ ਸਿਰ ਘੁੱਟਾਂ।
ਨਾ ਨਾ, ਰਹਿਣ ਦੇ ਤੂੰ।
ਨਹੀਂ ਕੀਪਾਂ ਸਿਰ ਘੁੱਟ ਦਿੰਦੀ ਅੱਜ, ਕੋਈ ਗੱਲ ਨਹੀਂ।
ਠੀਕ ਹੈ ਮੇਰਾ ਫਿਰ। ਨਹੀਂ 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 ਨਹੀਂ।
ਆਏ ਅੱਜ ਕਿਤੇ
ਅੱਜ ਭੈਣ ਚ ਵੇਖੀ ਕਿਤੇ ਅੱਜ ਪ੍ਰੋਗਰਾਮ ਕੋਈ ਪਾ ਹੀ ਨਾ ਦਈ, ਜਿਹੜੇ ਹਿਸਾਬ ਨਾਲ ਪੁੱਠੀ ਸਿੱਧੀ ਹੋਣ ਡਈ ਆ। ਮੈਂ ਕਿਹਾ
ਪਾਣੀ ਲਿਆਵਾਂ, ਪਾਣੀ ਲਿਆਵਾਂ?
ਸਾ
ਬੀਬੀ
ਆ ਪਖੰਡ
ਪਖੰਡ ਨਹੀਂ, ਇਹ ਕੋਈ ਪਤਾ ਨਹੀਂ ਏਦਾਂ ਇਹੋ ਜਿਹੀ ਆਊ। ਉਹ ਉਹ ਗਈ ਉਹ ਕਲਾਸ ਕੋ
ਆ ਗਈ ਨਾ ਯਾਰ, ਇਹ ਨਹੀਂ ਜਾਂਦੀ ਸਾਡੀ ਸੁਪਰ ਡਾਰ ਆ, ਸੁਪਰ ਡਾਰ
ਨਾ ਜਾਣ ਤਾਂ ਨਹੀਂ ਦਿੰਦੇ।
ਤਲੀਆਂ ਤੁਲੀਆਂ ਝੱਸਾਂ ਕਿਤੇ
ਝੱਸਦੇ ਮਾੜੀਆਂ ਜੀਆਂ ਆ।
ਉਹ ਨਾ ਓਏ, ਉਹ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਆ ਦੇਖਿਆ ਉਹ ਕਈ ਬੀਬੀ ਕਹੀ
ਜਾਂਦੀ
ਜਾਂਦੀ ਨਹੀਂ,
ਜਾਂਦੀ ਨਹੀਂ
ਮੈਂ
ਉਹ ਜਾਂਦੀ ਨਹੀਂ ਹੈਗੀ।
ਨਹੀਂ
ਮੈਂ ਨਹੀਂ ਅਜੇ ਜਾਂਦੀ,
ਲੱਤਾਂ ਘੁੱਟਦਾ ਬੀਬੀ ਤੇਰੀਆਂ ਯਾਰ, ਤੈਨੂੰ ਪਤਾ
ਜਾਂਦੀ, ਮੈਂ ਨਹੀਂ ਜਾਂਦੀ ਅਜੇ।
ਮੈਂ ਨਹੀਂ ਅਜੇ ਜਾਂਦੀ।
ਮਜ਼ਾਕ।
ਨਹੀਂ ਜਾਂਦੀ ਮੈਂ। ਮੈਂ ਪਾਪਾ ਦੇ ਨਿਆਣੇ ਖਿਡਾ ਕੇ ਜਾਣੇ।
ਲੈ ਆ ਦੇਖ ਲੈ, ਓਦਾਂ ਕਹਿੰਦੀ ਵੀ
ਤੇਰੀ ਭੈਣ ਦਾ ਸਿਰ ਮੇਰੇ ਵਿਆਹ ਨੂੰ ਨਾ ਕਦੀ ਗਈ। ਭੈਣ ਚੋਦ ਚੱਕ ਲਾ ਲੱਤ
ਤੇ
ਹਾਏ ਮੇਰੇ ਕੋਲ ਬੋਲਿਆ ਨਹੀਂ ਜਾਂਦਾ।
ਲੁੱਤ।
ਰਾਮ ਦੇ ਤੇਰੇ ਵਿਆਹ ਮੈਂ ਤੇ ਕੁੱਤਿਆ ਤੇਰੇ ਰੋਜ਼ ਤੇ ਜਿਹੜੀਆਂ ਅਰਦਾਸਾਂ
ਉਹ ਕਿੱਦਾਂ ਉੱਠੀ
ਆ ਪਖੰਡ ਦੇ ਲੈ, ਆ ਦੇ ਲੈ ਪਖੰਡ।
ਕਰਦੀ, ਹੋਰ ਕਿੱਦਾਂ ਕਰਾਂ ਮੈਂ?
ਦੇਖ ਲੈ। ਮੈਂ ਸੇਵਾ ਚੁੱਪ ਕਰਾ ਲਾ ਕੇ ਯਾਰ, ਸੇਵਾ ਕਰ ਲੈਂਦੇ ਮੈਨੂੰ।
ਤੂੰ ਮੇਰੇ ਆਣ ਕੇ ਉਸੇ ਲਈ ਗੱਲਾਂ ਲੱਗ ਪੈਂਦਾ ਕਰਨ ਤੂੰ।
ਉਹ ਆਪਣੇ ਮਨੋਂ ਬਣਾਉਂਦਾ ਸਾਲਾ ਏ, ਇਹਦੀ ਗੱਲ ਪਿੱਛੇ ਨਾ ਲੱਗਿਆ ਕਰ। ਮੈਂ ਕੁਛ ਵੀ ਨੀ ਕਹਿਣਾ, ਮੈਂ ਇਹਦੇ ਪਿੱਛੇ ਬੈਠਾ।
ਮੈਂ ਆਦੇ ਨਾਲ ਟੂਟੀ ਵਾਲਾ ਪਾਣੀ ਨਹੀਂ ਪੀਣਾ ਬੀਬੀ, ਟੂਟੀ ਵਾਲਾ ਪਾਣੀ ਨਹੀਂ ਪੀਣਾ, ਟੂਟੀ ਵਾਲਾ ਪਾਣੀ ਨਹੀਂ ਪੀਣਾ।
ਉਹ ਪੀਣੇ ਨਹੀਂ ਪੀਣੇ।
ਉਹ ਦੇ ਦੇ ਸਾਲਿਆ, ਸੰਗ ਸੁੱਕਿਆ ਕਿਤੇ, ਉਹ ਪਲਾ ਦੋ ਭੈਣ ਚੋਦ, ਦੇਖਿਓ ਕਿਤੇ ਐ
ਉਹ ਦੂਜਾ ਲਿਆ ਜੱਗ ਚ।
ਉਹ ਨਹੀਂ,
ਨਹੀਂ
ਲੈ ਲੈ ਭੈਣ।
ਐਡੀ ਛੇਤੀ ਨਹੀਂ ਮੈਂ ਜਾਂਦੀ, ਸਾਰਿਆਂ ਨੂੰ ਦੱਸ ਕੇ ਜਾਵਾਂਗੀ।
ਹੈਂ?
ਕਿਤੇ ਜਾਵਾਂਗੀ, ਸਾਰਿਆਂ ਨੂੰ ਦੱਸ ਕੇ ਜਾਵਾਂਗੀ।
ਕੀ ਕਹੂੰਗੀ ਬਾਜ ਮਾਰ ਕੇ?
ਉਹ ਫੜਾ ਉਰੇ, ਐਵੇਂ ਕਰੀ ਜਾਂਦੀ ਹੈ।
ਨਹੀਂ, ਕੀ ਕਹੂੰਗੀ ਕਿ ਮੈਂ ਚੱਲੀ ਆ ਹੁਣ?
ਮੰਮੀ ਆਹ ਆਹ ਪਲਾ ਉਹਨੂੰ ਚੰਗੀ ਤਰ੍ਹਾਂ। ਨਹੀਂ ਮੇਰੀ ਗੱਲ
ਭੈਣ ਚੋ ਰੁਕ ਜਾਓ ਯਾਰ, ਉਹਨੂੰ ਸਾਹ ਤਾਂ ਲੈਣ ਦੋ ਇਹਨੂੰ।
ਮੇਰੀ ਗੱਲ ਸੁਣ ਬੀਬੀ, ਕਹਿ ਦੱਸ ਕੇ ਢੋਲ ਵਜਾ ਕੇ ਜੱਟੀ ਚੱਲੀ ਆ।
ਹਾਂ ਹਾਂ, ਚੱਲੀ ਆ, ਚੱਲੀ ਆ।
ਚੱਲੀ
ਕਹਿ ਤੇਰੀ ਬੀਬੀ ਵਾਂਗੂ ਥੋੜੀ ਚੁੱਪ ਚਪੀਤੇ ਚੱਲ ਜਾਣਾ।
ਤੇ ਮੇਰੀ ਗੱਲ ਸੁਣ, ਮੁੜ ਕੇ ਦੇਖੀ ਕਿ ਜੱਟੀ ਬੋਲੋ
ਅੱਖਾਂ ਟਾਰੇ ਹੀ ਲੱਗੀਆਂ ਰਹਿ ਜਾਣ।
ਅਗਲੇ ਕਿੱਦਾਂ ਨਹੀਂ ਤਾਂ ਮੁੜ ਕੇ ਜੱਟੀ ਲੱਭੀ
ਤੇ ਉਹ
ਉਹ ਏਦਾਂ ਦਾ ਦਿਨ ਨਹੀਂ ਆਉਣਾ।
ਤੁਸੀਂ ਜਿੰਨਾ ਹੀ ਨਾ ਕਹਿਣਾ, ਮੇਰੀ ਓਨੀ ਉਮਰ ਵੱਧਦੀ ਆ।
ਉਹ ਨਹੀਂ
ਹੈਂ
ਐ ਕਹੀਦਾ ਤਾਂ ਕਿ ਤੇਰੀ ਵਧੇ ਉਮਰ
ਹਾਂ, ਮੇਰੀ ਉਮਰ ਵੱਧਦੀ ਆ।
ਹਾਂਜੀ
ਮੇਰੀ ਪਾਸ ਤੂੰ ਇੰਨੀ ਗੱਲ ਕਹੀ ਜਾਇਆ ਕਰ ਕਿ ਸਾਬੀ ਦਾ ਵਿਆਹ ਦੇਖ ਕੇ ਜਾਣਾ, ਇੰਨੀ ਗੱਲ ਕਿਹਾ ਕਰ। ਭੈਣ ਚੋ ਪੰਪਲ ਦੇ ਨਿਆਣਿਆਂ ਦਾ ਪੈ ਜਾਂਦਾ, ਪੰਪਲ ਦੇ ਨਿਆਣੇ ਹੋ ਹੀ ਜਾਣੇ, ਹੁਣ ਰਹਿ ਗਿਆ ਪੰਜ ਸੱਤ ਮਹੀਨੇ।
ਨਹੀਂ, ਸੁਣ ਮੇਰੀ ਗੱਲ, ਸਾਬੀ ਦਾ ਵਿਆਹ, ਸਾਬੀ ਚੰਗੀਆਂ ਗੱਲਾਂ ਆਹ ਦੇਖ ਲੈ ਇਹ ਬੁੜੇ ਦਾ ਮੈਂ ਕੀ ਕਹਾਂ।
ਛੱਡ ਦੇ ਬੀਬੀ ਇੱਕ ਗਿੱਚੀ ਦੇ।
ਆ ਆ ਖੇਡੀਏ
ਬੀਬੀ ਛੱਡ ਹੈ ਇਹਦੇ।
ਮੇਰੀ ਲੱਤ ਦੁਖਦੀ ਹੈ ਇਹ।
ਆਪਾਂ, ਖੇਡਣਾ ਹੈ।
ਉਹ ਤਾਈਆਂ ਤੇ ਘੁੱਟਣ ਡਿਆ ਜਿਹੜੀ ਦੁਖਦੀ ਆ।
ਆ ਦੇ।
ਉਹ ਦੇ ਉਹ ਤੇਰਾ ਭਲਾ ਹੋਏ।
ਉਹ
ਇਹ
ਨਿੱਕਾ ਜਿਹਾ
ਇਹ ਕਿੱਥੇ ਗੱਤਕਾ ਖੇਡਦੀ ਰਹੀ ਤੂੰ ਹੈ?
ਜਸਮਨ ਨੇ ਜਸਮਨ ਨੇ ਜਸਮਨ ਨੇ ਨਿਸ਼ਾਨੀ ਲਾਈ ਆ।
ਜਸਮਨ ਦਾ ਕੜਾ ਵੱਜ ਗਿਆ।
ਇਹ ਕਿੱਥੇ ਗੱਤਕਾ
ਕਿੱਥੇ ਗਤਕਾ ਖੇਡਦੀ।
ਪਤਾ ਕੀ ਆ, ਰਾਤ ਨੂੰ ਆਣ ਕੇ ਉਹ ਖੇਡਦਾ, ਦਿਨੇ ਤੂੰ ਖੇਡਿਆ ਕਰ ਬੇਬੇ।
ਖੇਡਦੀ ਰਹੀ ਤੂੰ?
ਇੱਕ ਨਿੱਕਾ ਉਹ, ਇੱਕ ਨਿੱਕੀ ਆ।
ਆ ਦੋਵੇਂ ਦੋਵੇਂ ਬੱਚੇ ਆ ਨਾ ਸਾਡੇ ਘਰੇ, ਕਿਉਂਕਿ ਕਹਿੰਦੇ ਜਦੋਂ ਬੰਦਾ ਸੌ ਸਾਲ ਤੋਂ ਟੱਪ ਜੇ ਨਾ, ਹੁਣ ਤੇਰੀ ਇੱਕ ਸੌ ਦੋ ਤਿੰਨ ਸਾਲ ਉਮਰ ਹੋ ਗਈ, ਮਤਲਬ ਤੂੰ ਅਜੇ ਤਿੰਨਾਂ ਸਾਲਾਂ ਦੀ ਆ, ਬੇਬੀ ਆ ਤੂੰ।
ਹੁਣ ਬੇਬੀ ਆ ਤੂੰ, ਬੇਬੀ।
ਮੈਂ ਜੇ ਖਰੇ ਕਿੰਨੇ ਸਾਲ ਆ ਕੋਈ ਇਹਨੇ ਇਹਨੂੰ ਚੱਲ ਜਾਣਾ ਚੱਲਣਾ, ਮੈਂ ਜਾਂਦੀ ਨਹੀਂ ਅਜੇ ਫਿਕਰ ਤਾਂ।
ਆ ਮਤਲਬ ਉਹੀ।
ਤੇਰਾ ਵਿਆਹ ਵੀ ਦੇਖ ਲਾਂ ਤੁਰ ਕੇ ਕਿਹਾ ਇਹ ਸੁੱਖਣਾ ਸੁੱਖ ਮੈਂ ਤੁਰਨ ਲੱਗ ਪਾ, ਤੇਰਾ ਵਿਆਹ ਦੇਖਾਂ ਜਾ ਕੇ।
ਇਹ ਸੁੱਖ ਸੁੱਖ ਵੀ ਮੈਂ ਮੈਂ
ਜੇ ਤੁਰਨਾ ਹੋਵੇ ਵਿਆਹ ਕਿੱਦਾਂ ਦੇਖਾਂ?
ਨਹੀਂ ਨਹੀਂ, ਤੈਨੂੰ ਦਿਖਾ ਦਾਂਗੇ।
ਜੇ ਤੁਰਨਾ ਹੋਵੇ ਤਾਂ।
ਉਹ ਗੱਡੀ ਤੈਨੂੰ ਲਿਆ ਦੇਣੀ ਰਿਮੋਟ ਲਈ ਦਾ, ਰੇਸ ਦਿੱਤੀ ਰਮਾਨ ਨਾਲ, ਉਧਰ ਕਦੀ ਲਾਵਾ ਵਾਲੇ ਪਾਸੇ, ਕਦੀ ਕਿਸੇ ਪਾਸੇ, ਪੈਲਸ ਵਿੱਚ ਨਾਲੇ ਅੜਕਾ ਲਵਾ ਕੇ ਕੁੜੀ ਖੜੀ।
ਓਏ ਜਿੱਦਾਂ ਦੀ ਯਾਰ ਉੱਥੇ ਹੀ ਗੱਡੀ ਉਹ ਸ- ਲੈ ਕੇ ਨਹੀਂ ਜਾਂਦੇ ਰਿਮੋਟ ਤੇ।
ਉਹ ਜੋਤੇ ਨੂੰ ਲੈ ਕੇ ਦਿੱਤੀ ਜਿਹੜੀ ਮੈਂ, ਉਹ ਬੜੀ ਮਜ਼ਬੂਤ ਆ।
ਕੀ ਤੇਰਾ ਕੜਾ ਵੱਜਾ ਓਏ ਮੇਰੇ ਜ਼ਖਮ ਤੇ।
ਹਾਏ ਹਾਏ ਮੰਮੀ, ਹਾਏ ਜੱਟੀ ਜ਼ਖਮੀ ਹੋ ਗਈ ਆ।
ਜੱਟੀ ਜ਼ਖਮੀ,
ਇਹ ਦੁਖਦਾ ਬੜਾ ਅੜਿਆ, ਇਹ ਦੁਖਦਾ।
ਜੱਟੀ ਜ਼ਖਮੀ ਹੋਈ।
ਇਹ ਅੱਜ ਦਾ ਲਾਇਆ ਪੰਦਰਾਂ।
ਉਹਦੀ ਆਉਂਦੇ ਨੂੰ ਅੱਜ ਹਰਾਮਜ਼ਾਦੇ ਦੀ ਫੈਂਟੀ ਲਾ ਉਹਦੀ ਕਿ ਤੂੰ ਜੱਟੀ ਜ਼ਖਮੀ ਕਰਤੀ ਆ।
ਇਹ ਕਹਿੰਦਾ ਇਹ ਇਹ ਇਹਨੂੰ ਕਹਿੰਦਾ ਜਸਮਾਨ ਕਿਤੇ ਬੀਬੀ ਦੀਆਂ ਤੂੰ ਵੀ ਤੇਲ ਤੂਲ ਲਾ ਲਿਆ ਕਰ। ਉਹ ਭਰਾਵਾ ਦੋ ਰਗੜੇ, ਇੱਕ ਦਾ ਰਗੜਾ ਮੈਂ ਹ- ਹੱਲੇ ਹਟਾਇਆ ਹਟਿਆ, ਦੂਆ ਰਗੜਾ ਫੇਰ ਮਾਰਿਆ, ਕੜਾ ਵੱਜਾ ਉਹਦੇ ਕੜੇ ਨੇ ਛਿੱਲ ਕੇ ਲਾ।
ਹਾਂ ਮਾਸ ਲੱਥ ਆ ਨਹੀਂ ਆ, ਛਿੱਲ ਪਤਲੀ ਪੈ ਜਾਂਦੀ ਯਾਰ।
ਨਹੀਂ, ਇਹ ਉਦਾਂ ਹੀ ਆ।
ਆਹ ਪਤਲਾ ਮਾਸ ਪਤਲਾ ਬੀਬੀ ਦੇ ਨਾ ਜਸਮਨ ਨਾ ਕੀ ਇੱਧਰ ਦਿਖਾ ਬੇਬੀ, ਕੜਾ ਇਦਾਂ ਮਾੜਾ ਘੁੱਟਣ ਦੇ ਕੜਾ ਲੱਗ ਗਿਆ ਤੇ ਨਾਲ ਮਾਸ
ਆ ਆ
ਨਹੀਂ ਫਿਰ ਇਹ ਹਿਸਾਬ ਨਾਲ ਤੇ ਜੱਟੀ ਦੀ ਫੇਸ ਬਿਊਟੀ ਤੇ ਖਰਾਬ ਕਰਨ ਦੇ ਤੁਰੇ ਨਾ ਤੁਸੀਂ।
ਪਤਲਾ ਹੋ ਜਾਂਦਾ।
ਇਹ ਹਿਸਾਬ ਨਾਲ ਦੇਖੋ ਜੱਟੀ ਦਾ ਕੀ ਕਰ ਛੜਿਆ ਤੁਸੀਂ।
ਉਹ ਕਹਿੰਦੀ ਹਾਂ।
ਜੱਟੀ ਦੀ ਜੱਟੀ ਦੀ ਜਾਨ ਲੋਹੇ ਵਰਗੀ ਸੀ।
ਹਾਂ ਤੇ ਫਿਰ ਆਹ ਨੀ ਨਾ ਕੰਮ ਚੰਗੇ ਕਰਨ ਦੇ, ਕੋਈ ਲੱਤਾਂ ਤੋੜਨ ਦਾ, ਕੋਈ ਕੁਛ ਕਰਨ ਦਿਆ।
ਆ ਤੇਰੇ ਸਦਕੇ।
ਉਹ ਹੁਣ ਤਾਂ ਉਹ ਫੇਰ ਹੁਣ ਹੁਣ ਹੋਈ ਏਦਾਂ ਦੇ ਗਏ ਨਾ।
ਹਾਂ ਏਦਾਂ ਸਕ੍ਰੈਚ ਪਾਤੇ ਤੇ ਫਿਰ ਸਕ੍ਰੈਚ ਲੈਸ ਜੱਟੀ ਹੋ ਜਾਣਾ ਤੂੰ।
ਜਦੋਂ ਸੀ ਜਦੋਂ ਤੁਹਾਡੇ ਵਰਗੇ ਸੀ, ਲੋਹੇ ਵਰਗੇ, ਸਾਨੂੰ ਥੱਕਣ ਟੁੱਟਣ ਹਰ ਮਰ ਗਏ ਸਾਰੇ ਬਿਜਲੀਆਂ ਤੇ ਕੰਮ, ਮਰ ਗਈਆਂ ਰੁੜ ਗਈਆਂ, ਮਰ
ਹੂੰ
ਆ ਦੇਖ ਲਾ, ਦਵਾਈਆਂ ਵੀ ਰੋਜ਼ ਨਵੀਆਂ ਤੋਂ ਨਵੀਆਂ ਲਿਆ ਕੇ ਦਿੰਦਾ ਮੈਂ ਡਿੰਗੀ ਟੇਢੀ ਜੀ ਨੂੰ।
ਗਈਆਂ ਰੁੜ ਗਈਆਂ। ਉਹ ਗੋਲੀ ਵੀ ਨਹੀਂ ਖਾਣ ਨੂੰ ਫੂਕਣ ਨੂੰ, ਬੜੀ ਹੱਦ ਜਵੈਣ ਖਾ ਲਓ, ਜਿਵੇਂ ਸੋਏ ਖਾ ਲਓ।
ਹਾਂ
ਬੀਬੀ ਜੇ ਬੁਖਾਰ ਬਖੂਰ ਹੋ ਜਾਂਦਾ ਫਿਰ ਕੀ ਖਾਣੇ ਹੁੰਦੇ ਸੀ ਪਿੱਛੇ
ਸੁਆਹ ਖਾਣੀ ਸੀਗੀ, ਸੁੱਖਣਾ ਸੁੱਖਣਾ ਸੁੱਖਣੀ ਉਹ ਜਗ੍ਹਾ ਤੇ
ਵੀ ਬੁਖਾਰ ਠੀਕ ਹੋ ਜੇ?
ਆ ਫਿਰ ਠੀਕ ਹੋ ਜਾਏ।
ਅੱਛਾ, ਤੇ- ਤੇ ਹੋ ਜਾਂਦਾ ਹੁੰਦਾ ਸੀ ਫੇ?
ਸਾਡੇ ਉੱਥੇ ਬਾਗਾਂ 'ਚ ਹੁੰਦਾ ਸੀ ਇੱਕ ਇੱਕ ਮੱਟੀ ਜਿਹੀ ਹੁੰਦੀ ਬਣਾਈ,
ਹੋ ਵੀ ਜਾਂਦਾ ਸੀ ਭਰਾਵਾ ਉਹਨਾਂ ਟਾਈਮਾਂ 'ਚ,
ਹਾਂ ਆ
ਇੱਕ ਮੱਟੀ ਬਣਾਈ
ਅੱਜ ਕੱਲ੍ਹ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਰਿਹਾ।
ਉਹ ਅਸਲ 'ਚ ਲੋਕਾਂ ਨੂੰ ਵਿਸ਼ਵਾਸ ਹੀ ਸਿੱਧੇ
ਉੱਥੇ ਉੱਥੇ
ਹਾਂ
ਸਾਦੇ ਲੋਕ ਹੀ।
ਉੱਥੇ ਨਾ ਕਹਿੰਦੇ ਤਈਆ ਸਾਫ਼ ਚੜ੍ਹਦਾ ਨਾ, ਤਈਆ ਚੜ੍ਹਦਾ, ਤੀਏ ਦਿਨ ਚੜ੍ਹਦਾ ਹੁੰਦਾ ਸੀ।
ਸਿੱਧੇ ਸਾਦੇ ਲੋਕ।
ਉੱਥੇ ਮੱਥਾ ਟੇਕਣਾ ਤੇ ਰੋਡ ਚੜਾਵਾਂਗੇ ਬਾਬਾ, ਰਾਮ ਆ ਜਾਣਾ ਉੱਥੇ।
ਹਾਂ ਦੇਖਿਆ, ਤੇ ਹੁਣ ਹੁਣ ਭਾਵਾਂ ਭੈਣ ਚ ਦੁਨੀਆ ਤੇ ਜਹਾਨ ਦਾ
ਬਾਈ ਹੁਣ ਰੋਡ ਛੱਡ ਕੇ ਨੋਟ ਵੀ ਦੇ ਆਈਦੇ ਤਾਂ ਵੀ ਨਹੀਂ ਹਟਦਾ।
ਤਾਂ ਤਾਂ ਵੀ ਰਾਮ ਹੁੰਦਾ ਤਾ। ਹੁਣ ਮੈਂ ਤਾਂ
ਜਿਹਨੂੰ ਕਿਉਂ ਆ ਗਿਆ ਆ ਦਾੜੀ ਵੀ ਆਉਂਦੀ ਤੇਰੇ
ਦਾੜੀ ਹੁਣ ਆਉਣੀ ਆ ਮ- ਸੁੱਖ ਨਾਲ ਮਾਮਾ
ਮੈਂ ਤਾਂ
ਜਵਾਨੀ ਆ ਰਹੀ ਹੈ।
ਜਵਾਨੀ ਚ ਆ ਗਈ ਆ।
ਆਹ ਤੇ ਵਾਲ ਆਇਆ ਤੇ ਇਹ ਸਲੂਨ ਖੜਨਾ ਪੈਣਾ ਤੈਨੂੰ ਹੁਣ।
ਕਿੱਥੇ ਆ?
ਆਹ ਉਹਦੇ ਦਾੜੀ ਦਾ ਵਾਲ ਆਉਂਦਾ, ਕਹਿਣਾ ਕਿ ਕਰਾ ਕੇ ਲਿਆਉਣੇ ਤੇਰੀ ਥੋੜੀ ਜਿਹੀ ਨਾ ਫੇਸ਼ੀਅਲ ਫੂਸ਼ੀਅਲ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਨਹੀਂ ਦੇਖ, ਮੈਂ ਕਿਹੜਾ ਦੇਖ ਆ ਬੜਿਆ ਆ ਮੇਰੇ ਕਦੀ ਨਹੀਂ ਕੋਈ ਨਹੀਂ ਕਹਾ ਹੁਣ ਫੇਰ ਸੀਗਾ
ਇਹ
ਓਹੋ।
ਇਹ ਤਾਂ ਇਹ ਪਰ ਚੱਲ ਦੇ
ਬੀਬੀ ਗੱਲ ਪਤਾ ਕੀ ਆ, ਇਹ ਮੂੰਹ ਤੇਰਾ ਪੈਸੇ ਮੰਗਣ ਦਿਆ ਹੁਣ ਥੋੜੇ ਜਿਹੇ। ਇਹ ਪੈਸੇ
ਐ ਮੈਂ ਮੈਂ ਪੈਸੇ ਨੂੰ ਕੀ, ਪੈਸੇ ਮੇਰੀ ਜੇਬ 'ਚ ਬਥੇਰੇ ਆ।
ਅਗਾ ਖੜਨ ਵਾਲਾ ਕੋਈ ਹੈ ਨਹੀਂ ਉੱਥੇ, ਕੋਈ ਬਿਠਾਏ ਕੋਈ ਜਾ ਕੇ ਫੇਰ ਹੀ ਆ। ਇੱਕ ਵਾਲ ਤੇਰੇ ਕਰਾਉਣੇ ਰਿਬੌਂਡ
ਉਹ
ਹਾਂ,
ਤੇ ਦੂਜਾ ਤੇਰਾ ਇੱਕ ਵਾਰ ਫੇਸ਼ੀਅਲ ਕਰਾਉਣਾ, ਕਹਿਣਾ ਇੱਕ ਵੀ ਝੁਰੜੀ ਨਾ।
ਬਸ ਆ ਆ ਬਾਲ ਕਟਾਉਣ ਜਾਣਾ ਮੇਰੇ ਤੋਂ।
ਉਹ ਨਹੀਂ ਨਹੀਂ, ਕਟਾਉਣ ਨਹੀਂ, ਉਹ ਤੇਲ ਤੂੰ ਲਾ ਕੇ ਨਾ ਮਸਾਜ ਕਰਦੇ ਸਿਰ ਨੂੰ।
ਉਹ ਮੈਂ ਕਹਿੰਦਾ ਉਹ ਮੈਂ ਕਹਿੰਦਾ ਜਿਹੜਾ ਓਏ ਸ਼ਦਾਈਆ, ਦੂਜੇ ਕੱਟ ਨਹੀਂ ਨਿੱਕੇ ਨਿੱਕੇ ਪਟੇ ਰਾ- ਬੀਬੀ ਮੇਰੀ ਗੱਲ ਸੁਣ, ਬਾਹਣ ਨਾਲੋਂ ਸਿਰ ਥੋੜੇ ਥੋੜੇ ਪਟੇ ਕਰਾ ਦਈਏ।
ਆਹ ਦੇ ਹਰਾਮ ਦਾ ਗੱਲ ਆ ਕੋਈ।
ਫਿੱਟੇ ਮੂੰਹ ਤੁਹਾਡੇ ਜੰਮਣ ਦੇ ਫਿੱਟੇ।
ਆ ਫੜੀ ਮਾੜੀ ਜਿਹੀ ਮਾਰੀ ਜਾਂਦੇ ਲੱਕ ਦੇ ਵਿੱਚ।
ਨਹੀਂ, ਹੁਣ ਮੈਂ ਪੱਟੇ ਮੇਰੇ ਕਰਕੇ ਦਵਾ ਹਾਂ।
ਬੀਬੀ ਵਾਲ ਤੇਰੇ ਲੰਬੇ ਰਹਿੰਦੇ ਨੇ, ਕਿਉਂ ਵਾਲ ਤੇਰੇ ਹੈਗੇ ਪਰੀਆਂ ਵਰਗੇ। ਇਹਨੂੰ ਕਰਾਉਣਾ ਰਿਬੌਂਡ ਇਦਾਂ ਤੇ ਥੱਲੇ ਦਾ ਕੁੰਡਲ ਪਾਉਣੇ ਮਾੜਾ ਛੱਲੇ ਜਿਹੇ ਬੰਦ ਨਾ ਜਿਹੜੇ ਥੱਲੇ ਵਾਲਾਂ ਦੇ ਜਾਂ ਜਿੱਦਾਂ ਕੁੜੀਆਂ ਨੇ ਰੱਖੇ ਹੁੰਦੇ,
ਉਹ ਮੈਂ ਪਤਾ ਦੇ, ਮਿਹਰਬਾਨੀ ਕਰੋ ਮੇਰੇ ਤੇ, ਤੁਸੀਂ ਆਪਣੇ ਕਰਾ ਲਓ, ਆਪਣੇ ਕਰਾ ਲਓ।
ਕਿਉਂਕਿ ਮੈਂ ਤਾਂ ਆਪਣੇ ਵਿਆਹ ਤੇ ਤਿਆਰ ਕਰਾਉਣਾ ਵਾ।
ਤਿਆਰੀ ਹੋਏਗੀ ਪੂਰੀ।
ਤਿਆਰੀ ਹੋਣੀ ਪੂਰੀ।
ਮੈਨੂੰ ਮੈਨੂੰ ਨਾ ਸਤਾਓ, ਹਟ ਜਾ।
ਹਾਂ, ਉਹ ਲਿਆਈ ਕੀ ਆ ਫੜੀ
ਮੈਂ ਠੀਕ ਹੈ ਜੋ ਕੁਛ ਹੈਗੀ ਹਾਂ।
ਮੈਂ ਇਸ ਦੇ ਕੰਨ ਕਿੰਨੇ ਸੁੰਨੇ ਪਏ ਆ। ਹਾਂ, ਉਹ ਬਾਲੀਆਂ ਥੋੜੀ ਪਈ ਦੀਆਂ ਓਲਡ ਮਾਡਲ ਬੁੱਢੀ।
ਨਾ ਮੇਰੀਆਂ ਬਾਲੀਆਂ ਹੈਗੀਆਂ।
ਏਅਰ ਏਅਰ ਰਿੰਗਸ
ਰਿੰਗਸ ਪੈਣੀਆਂ, ਰਿੰਗਸ, ਏਅਰਿੰਗਸ।
ਲਿਆ ਫਿਰ ਰੰਗ ਰੰਗ ਬਣਾ ਕੇ ਲਿਆ, ਰੰਗ ਇਹਦਾ ਜੇ ਤੇ ਤੇ ਦਾ ਪੁੱਤ ਤਾਂ ਲਿਆ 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 ਬਣਾ ਕੇ।
ਤੇ ਬਣਾ ਕੇ ਦੇ ਇਹਨੂੰ ਕਹਿ ਦੇ ਲੈ।
ਉਹ ਮੈਨੂੰ ਸਦਾਈ ਕਰ ਦਿੱਤਾ ਤੁਸੀਂ ਮੇਰਾ।
ਬੀਬੀ ਤੇਰੇ ਨਾਲ ਪਿਆਰ ਕਰਦੇ, ਦੇਖ ਲੈ ਕਿੰਨਾ।
ਪਿਆਰ ਤਾਂ ਕਰਦੇ ਆ, ਪਰ ਨੂੰਹ ਦੇ ਦਾ ਗੱਲਾਂ ਕਿਤੇ ਕਹਿੰਦੀ ਜਿਹੜਾ ਮੇਰੇ
ਹਾਂ,
ਬੀਬੀ ਆ ਲੈ,
ਪੁੱਤ ਨੂੰ ਕਹਿੰਦੀ ਵੀ ਮੈਂ
ਉਹ ਨੂੰਹ ਦਾ ਤਾਂ ਸਾਰਾ ਪੰਗਾ ਆ,
ਦੇਖ ਮਿਰਚ ਮੁਰਚ
ਇਹ ਤੁਹਾਡਾ ਹੀ ਹੈ, ਖਾਓ ਜਾ ਕੇ।
ਇਹ ਮਿੱਤਰਾਂ ਦਾ ਆ, ਇਹ
ਤੂੰ ਖਾ ਲਈ ਆ।
ਮੈਂ ਤਾਂ ਖਾ ਲਈ ਆ।
ਯਾਰਾਂ ਨੇ ਖਾਣੀ ਆ।
ਮੈਂ ਉਧਰ ਲੈ ਜਾਓ ਜੇ ਤੁਸੀਂ।
ਮੈਂ ਖਾ ਲੈਣਾ ਆ।
ਖਾ ਲਓ, ਖਾ ਲਓ,
ਖਾ ਲਈਏ ਫੇ,
ਆ ਜਾ
ਖਾ ਲਓ,
ਛਕ ਲਈਏ ਫਿਰ ਗੱਲ। ਲਾਓ ਜੀ
ਭੈਣ ਦੇ ਉੱਤੇ ਬਹਿ ਚੱਲਾਂ ਮੈਂ।
ਆ ਦੇਖ ਨਹੀਂ, ਆ ਜਿਹੜੀਆਂ ਚੀਜ਼ਾਂ
ਘਰ ਦਾ ਸਾਗ ਤੇ ਨਾਲ ਦਹੀਂ। ਓਏ ਹੋਏ ਹੋਏ ਹੋਏ,
ਆ ਜਾ ਓਏ।
ਲਿਆ ਕੇ ਦਿੰਦੀ, ਇਹ ਮੇਰਾ ਮਜ਼ਾਕ ਉਡਾਉਂਦੀ ਆ ਜਿਹੜੀ ਚੀਜ਼ਾਂ ਮੈਂ ਲਿਆ ਕੇ ਦਿੰਦੀ।
ਹਾਂ,
ਬਸ ਮੈਂ ਇਹਨਾਂ ਨਾਲ ਖੇਡਦੀ ਰਹੀ ਹਾਂ।
ਦੇਖ ਲੈ ਯਾਰ, ਕਿਆ ਗੱਲ ਆ ਯਾਰ, ਆ ਕੋਈ ਚੰਗੀ ਗੱਲ ਆ?
ਹੈਂ, ਸਿਆਣੇ ਪਣੇ ਬੰਦੇ ਨੂੰ।
ਏਦਾਂ ਨਹੀਂ ਕਹਿਣਾ ਚਾਹੀਦਾ, ਰੱਬੀ ਰੂਪ ਆ ਹੁਣ ਤੂੰ, ਐਲੇ ਪੂਰਾ ਰੱਬ ਰੂਪ ਹੀ ਆ।
ਬੀਬੀ ਹੁਣ ਮੈਂ ਰੋਟੀ ਖਾ ਕੇ ਗੱਲ ਕਰਦਾ ਤੇਰੇ ਨਾਲ, ਠੀਕ ਆ?
ਕੋਈ ਗੱਲ ਨਹੀਂ, ਖਾਓ ਖਾਓ ਰੋਟੀ।
ਓਕੇ।
ਰਹਿੰਦੇ ਰਹੇ ਸਾਰਾ ਦਿਨ।
ਜਦੋਂ ਬੰਦਿਆਂ ਬੰਦਿਆਂ ਦੇ ਮੂੰਹ ਉਹ ਬੰਦਿਆਂ ਨੂੰ ਨਹੀਂ ਕੱਢਣੀ ਚਾਹੀਦੀਆਂ, ਪਰ ਅਹ, ਕਦੀ ਸਿਆਣਿਆਂ ਦੇ ਮੂੰਹੋਂ ਸੁਣੀ ਕਦੀ ਗੱਲ? ਆਹ ਬੇਬੇ ਸਿਆਣੀ ਲਈ ਫਿਰਦੇ ਸਾਰੇ, ਕਹਿੰਦੇ ਬੇਬੇ ਬੜੀ ਨਾਈਸ ਆ, ਆਹ ਨਾਈਸ ਲੈ ਲਓ, ਗਾਲਾਂ ਕੱਢਦੀ, ਗਾਲਾਂ ਕੱਢਦੀ।
ਮੈਂ ਹੈ ਨੀ ਗੀ, ਤੂੰ ਹੋਏਂਗੀ, ਮੈਂ ਹੈ ਨੀ ਗੀ, ਮੈਂ ਠੀਕ ਹੈ ਜਿੱਦਾਂ ਦੀ ਹੈਗੀ ਆ। ਹੋਰ ਵੀ ਤਾਂ ਗਾਲਾਂ ਖਾਣੀਆਂ ਜੇ ਖਾਣੀਆਂ ਤਾਂ ਖਾ ਲਾ।
ਤੇ ਮੇਰਾ ਕੀ ਲੱਗ ਜਾਂਦਾ ਗਾਲਾਂ ਨਾਲ?
ਹਮ, ਤੇ ਮੇਰਾ ਕੀ ਲੱਥਣਾ? ਤੂੰ ਮੈਨੂੰ ਨਹੀਂ, ਮੈਨੂੰ ਹੜੰਬਾ ਦਾ ਦੱਸ, ਕਿਹੜਾ ਹੜੰਬਾ ਤੇਰਾ?
ਮੈਂ ਗਾਲਾਂ ਥੋੜੀ ਕੱਢਦੀ।
ਕਿਹੜਾ ਹੜੰਬਾ ਦੱਸ?
ਆ ਬੀਬੀ ਹੜੰਬਾ
ਹੜੰਬਾ ਕੌਣ ਹੁੰਦਾ?
ਦੂਜੀ ਗੱਲ ਕਹਿੰਦੀ ਹਨਾ।
ਹੈਂ,
ਸੁਣੀ ਆ ਗੱਲ, ਮੈਨੂੰ ਵੀ ਪਤਾ ਨਹੀਂ ਹੜੰਬਾ ਹੁੰਦਾ ਕੀ ਆ, ਮੈਂ ਵੀ ਸੁਣੀ ਆ, ਉਹਦਾ ਹੀ ਕਹਿਤਾ, ਸੁਣੀ ਆ ਮੈਂ ਵੀ।
ਤਾਂ ਉਹਦੇ ਕਹਿਤਾ ਤੂੰ ਹੈਂ, ਸਮਝਿਆ ਕੀ ਹੈ ਤੂੰ?
ਉਹ ਭੱਲੋ ਵਾਲੀਆਂ ਦੱਸਿਆ ਮੈਨੂੰ, ਮੈਂ ਵੀ ਕਹਿਤਾ।
ਭੁੱਲਵਾ।
ਭੱਲੋ ਵਾਲੀਆਂ, ਭੱਲੋਵਾਲ ਤੋਂ ਕਦੀ ਗਏ ਨਾ ਆਈ ਨਾ, ਤੈਨੂੰ ਕਦੋਂ ਦੱਸਤਾ ਭੱਲੋ ਵਾਲੀਆਂ ਨੇ?
ਕਹਿੰਦੇ ਕਹਿੰਦੇ ਖੜੰਬਾ ਆ। ਕਿਉਂ ਮੈਂ ਕਿੱਥੇ ਨਹੀਂ ਜਾਣੀ ਭੱਲੋਵਾਲ?
ਭੱਲੋ ਵਾਲੀਆਂ ਦਾ ਦੇਖ ਲੈ ਆਪਣੀ ਬਾਰ ਚਲੇ, ਉਹਨਾਂ ਦਾ ਨਾਂ ਲਈ ਤਾਂ ਕਿ ਤਕਲੀਫ ਹੁੰਦੀ, ਮੇਰੇ ਭੱਲੋ ਵਾਲੀਆਂ ਦਾ ਨਹੀਂ ਹੁੰਦੀ। ਮੇਰੇ ਭੱਲੋ ਵਾਲੀਆਂ ਦਾ ਨਾਂ ਲੈਂਦੀ ਹੈ। ਭੱਲੋ ਵਾਲੀ ਮੇਰੇ ਮਾੜੇ ਆ, ਤੇਰੇ ਚੰਗੇ ਆ ਭਰਾਵਾ।
ਓਕੇ ਜੀ,
ਅੱਛਾ, ਓਕੇ ਜੀ, ਜਾਓ ਜੀ ਜਾਓ, ਬਸ ਇੰਨਾ ਹੀ ਬੜਾ ਬੜਾ, ਇੰਨਾ ਹੀ ਹੋ ਗਿਆ, ਬੜਾ ਬੜਾ ਹੋ ਗਿਆ, ਬੜਾ ਹੋ ਗਿਆ।
ਕਹਿ ਨਾ ਭੌਂਕੋ। ਓਕੇ ਜੀ, ਓਕੇ ਜੀ, ਓਕੇ।
ਠੀਕ ਹੈ, ਜਾਓ ਜੀ ਜਾਓ।